ਇੱਕ ਤਾਂ ਐਤਵਾਰ ਨੂੰ ਵੈਸੇ ਲੋਨ ਹੁੰਦਾ ਨਹੀਂ ਹੁੰਦਾ, ਸਾਡੇ ਲਵੇ ਆਓਗੇ ਤੁਹਾਡਾ ਐਤਵਾਰ ਨੂੰ ਵੀ ਲੋਨ ਕਰਾਵਾਂਗੇ। ਉੱਪਰ ਦੀ ਗੱਲ ਕਰੀਏ ਟਾਈਮ ਤਾਂ ਸਿਰਫ 10 ਤੋਂ 15 ਮਿੰਟਾਂ ਦੇ ਵਿੱਚ ਲੋਨ ਬਈ, ਹਨਾ।
ਹਾਂਜੀ ਹਾਂ,
ਡਿਲੀਵਰੀ ਦਵਾਂਗੇ ਨਾਲ ਕਾਰ ਦੀ ਬਈ। ਜਿਵੇਂ ਅਸੀਂ ਹੈਗੇ PB 13 ਦੇ ਸੰਗਰੂਰ ਦੇ ਮਾਲਵੇ ਵਾਲੇ, ਤੇ ਤੁਸੀਂ ਕਿਹੜੇ ਹੋ ਮਾੜਾ ਇਹ ਵੀ ਕਮੈਂਟ ਕਰਕੇ ਦੱਸਿਆ ਕਰੋ ਹਨਾ, ਵੀ ਪਤਾ ਲੱਗਦਾ ਰਹਿੰਦਾ ਵੀ ਆਪਣੇ ਭਾਈ ਸਾਡੇ ਨਾਲ ਕਿੱਥੋਂ ਜੁੜੇ ਹੋਏ ਨੇ।
ਹਾਂਜੀ ਹਾਂ। ਫੋਰਚੂਨਰ 11 ਮਾਡਲ ਜੀ, 670 ਜੀ। ਇਹ ਆ ਗਈ ਜੀ 2014 ਮਾਡਲ, ਰਜਿਸਟਰਡ 15 ਜੀ, 470 ਦੀ ਰਹੀ।
ਆਹ ਹਾਂ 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 ਹਾਂ
ਆਲਟੋ 2013 ਮਾਡਲ, 2,10,000 ਰੁਪਏ। 10 ਮਾਡਲ 11 ਦੀ ਰਜਿਸਟਰਡ i20, 1,80,000 ਰੁਪਏ ਦੀ। 2010 ਮਾਡਲ ਆ ਗਈ ਜੀ ਇਹ 1,90,000 ਰੁਪਏ ਦੀ K10।
ਇੱਕ
21 ਮਾਡਲ VXI ਇਹ 8,65,000 ਰੁਪਏ ਦੀ ਹੈ, ਜਮੀ ਨਵੀਂ ਗੱਡੀ ਆ। 13 ਮਾਡਲ ਇਟੀਓਸ 2,70,000 ਰੁਪਏ।
ਹਾਂਜੀ ਹਾਂ, ਤੇ ਆਹ
ਵੈਂਟੋ ਆ ਗਈ ਜੀ 2.5 ਲੱਖ ਰੁਪਏ ਚ। ਇਹ ਆ ਗਈ 2011 ਮਾਡਲ ਗੱਡੀ ਜੀ, 1,40,000 ਰੁਪਏ ਦੀ। K10 2010 model 185 ਦੀ ਪੈ ਜੂਗੀ।
ਲੈ ਮਿੱਤਰੋ ਬਈ ਸਤਿ ਸ੍ਰੀ ਅਕਾਲ। ਅੱਜ ਆ 13 ਤਰੀਕ ਤੇ ਦੂਜਾ ਐਤਵਾਰ ਅੱਜ ਤੇ ਅਪ੍ਰੈਲ ਮਹੀਨੇ ਦਾ, ਹਨਾ ਬਾਈ, ਵਿਸਾਖੀ ਦਾ ਦਿਨ ਆ।
ਹਾਂਜੀ ਹਾਂਜੀ, ਵਿਸਾਖੀ ਦਾ ਦਿਨ।
ਬਹੁਤ ਬਹੁਤ ਮੁਬਾਰਕ ਆ ਬਈ ਸਾਰੇ ਮਿੱਤਰਾਂ ਨੂੰ ਵਿਸਾਖੀ ਦੀਆਂ।
ਮੁਬਾਰਕਾਂ ਜੀ।
ਤੇ ਅੱਜ ਹੋਈ ਸੀ ਖਾਲਸਾ ਪੰਥ ਦੀ ਸਥਾਪਨਾ।
ਹਾਂਜੀ ਹਾਂਜੀ
ਤੇ ਬਈ ਜਿਹੜੇ ਕਿਸੇ ਮੇਰੇ ਬਾਈ ਨੇ ਕੋਈ ਕਾਰ ਲੈਣੀ ਆ, ਅੱਜ ਆਪਾਂ ਗੱਲ ਕਰੀਏ ਵਿਸਾਖੀ ਸਪੈਸ਼ਲ, ਕੁਛ ਆਪਾਂ ਰੇਟ ਵੀ ਤੁਹਾਨੂੰ ਬਹੁਤ ਘੱਟ ਦਵਾਂਗੇ। ਤੇ ਉਰੇ ਅੱਜ 300 ਤੋਂ 400 ਕਾਰ ਆਈ ਹੋਈ ਹੈ। ਜਿਵੇਂ ਆਪਾਂ ਅੱਗੇ ਕਹਿੰਦੇ ਹੁੰਦੇ ਆ ਬਈ, ਅਲਟੋ ਦੀ ਗੱਲ ਕਰੀਏ ਸਾਡੇ ਲਵੇ 15-20 ਅਲਟੋ ਆ, ਸਵਿਫਟ ਆ, ਜਿਹੜੀ ਮਰਜ਼ੀ ਕਾਰ ਲੈ ਲਿਓ ਬਈ।
ਹਾਂਜੀ ਹਾਂ, ਵੱਧ ਹੀ ਹੋਣੀ ਆ। ਹਾਂਜੀ ਹਾਂ,
ਤਾਂ ਵਿਜ਼ਿਟ ਕਰ ਲਿਓ, ਧੂਰੀ ਕਾਰ ਬਾਜ਼ਾਰ ਵਾਲੇ ਬਾਈ ਹੋਰੀ ਮੇਲਾ ਲਾਉਂਦੇ ਨੇ ਹਰ ਸੈਕਿੰਡ ਸੰਡੇ ਬਈ, ਹਨਾ, ਅਮਰਗੜ੍ਹ ਵੀ।
ਅਮਰਗੜ੍ਹ ਵਿਖੇ।
ਸਤਿ ਸ਼੍ਰੀ ਅਕਾਲ ਵੀਰੇ, ਮੁਬਾਰਕਾਂ ਤੁਹਾਨੂੰ ਵਿਸਾਖੀ ਦੀਆਂ ਬਈ।
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ।
ਤੇ ਅੱਜ ਦੀਆਂ ਕਾਰਾਂ ਕਿਹੜੀ ਕਿਹੜੀਆਂ ਇਨ ਕਰਦੀ ਸ਼ੁਰੂ, ਕਾਰਾਂ ਬਹੁਤ ਨੇ।
ਅੱਜ ਹਾਂਜੀ ਹਾਂ, ਕਾਰਾਂ ਬਹੁਤ ਨੇ, ਵਾਧੂ ਕਾਰਾਂ ਨੇ, ਮਤਲਬ ਹੁਣ ਤੱਕ ਦੇ ਰਿਕਾਰਡ ਤੋੜਨੇ ਆਪਣੇ ਕੋਲ ਕਾਰ।
ਪਹਿਲੀ ਸਕੋਰਪੀਓ ਆਪਣੇ ਲਵੇ ਇਹ, ਠੀਕ ਹੈ, ਹਾਊਸਫੁੱਲ ਹੈ।
ਹਾਊਸ ਫੁੱਲ ਹੈ, ਗੱਡੀਆਂ ਲੱਗਣ ਜਗ੍ਹਾ ਹੈ ਨਹੀਂ।
ਅੱਜ ਉਰੇ ਕਾਰ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ ਬਈ, ਹਨਾ। ਇਹ ਹਾਂਜੀ
ਇਹ 17 ਮਾਡਲ ਗੱਡੀ ਹੈ ਜੀ ਤੇ 10 ਲੱਖ ਰੁਪਏ ਦੀ ਰੇਂਜ 'ਚ ਹੈ ਇਹ।
17 ਮਾਡਲ S10, ਠੀਕ ਹੈ।
S10। ਹਾਂਜੀ, ਵਧੀਆ ਬਲੈਕ ਬਲੈਕ ਗੱਡੀ ਮਿਲਦੀ ਨਹੀਂ, ਦੇਖੋ ਅਲਾਏ ਲੂਏ ਵਗੈਰਾ ਸਾਰਾ ਕੁਝ ਇਹਦੇ ਉੱਪਰ ਲੱਗਿਆ ਹੈ ਗੱਡੀ ਨੂੰ, ਵਧੀਆ ਕਾਰ ਬਿਲਕੁਲ।
ਲੈ ਵੀ ਇਹ ਹੈ 17 ਮਾਡਲ S10। ਰੇਟ ਵੀ ਜਾਇਜ਼ ਆ ਬਾਈ, ਹਨਾ। 17 ਮਾਡਲ ਕਾਰ ਹੈ ਤੇ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ।
ਹਾਂਜੀ ਹਾਂਜੀ ਹਾਂ,
ਤੁਹਾਨੂੰ ਥੋੜਾ ਫਟਾਫਟ ਦਿਖਾਉਂਗਾ ਵੀ ਕਾਰਾਂ। ਇਹ ਜਸਟ ਸੋ ਵੀਡੀਓ ਐ ਪਾਈ ਐ ਸੀ ਵੀ ਆਓ ਤੇ ਆ ਕੇ ਕਾਰਾਂ ਦੇਖੋ ਬਈ, ਹਨਾ। ਫੋਨ ਨੰਬਰ ਦਿੱਤੇ ਹੋਏ ਨੇ, ਕੋਈ ਡਿਟੇਲ ਲੈਣੀ ਹੈ ਲੈ ਲਿਓ।
ਬਿਲਕੁਲ।
ਤੇ ਆਹ ਵਾਲੀ ਹੋਂਡਾ ਸਿਟੀ, ਹਾਂਜੀ,
ਇਹ ਆ ਗਈ 14 ਮਾਡਲ ਹੈ ਜੀ ਇਹ। ਇਹ 4.25 ਲੱਖ ਰੁਪਏ ਦੀ ਰੇਂਜ ਹੈ, ਡੀਜ਼ਲ ਚ ਹੈ।
425 ਦੇ ਵਿੱਚ। ਆਹ
ਇਹ ਆ ਗਈ ਡਸਟਰ ਜੀ, 3.5 ਲੱਖ ਰੁਪਏ ਦੀ ਰੇਂਜ ਹੈ।
3.5 ਲੱਖ ਰੁਪਈਆਂ ਦੀ। ਆਹ
16 ਮਾਡਲ ਡਸਟਰ ਹੈ ਜੀ, ਬੜਾ ਉੱਚਾ ਮਾਡਲ ਹੈ।
ਅੱਛਾ, ਹਾਂ, ਨਵੀਂ ਸ਼ੇਪ ਆ ਗਈ ਨਾ, ਪਰ
ਹਾਂਜੀ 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 ਹਾਂ। ਇਹ ਗੱਡੀ ਸਾਡੇ ਕੋਲ ਆਈ ਹੈ 15 ਮਾਡਲ ਜੀ ਤੇ ਇਹ 4x4 ਆਟੋਮੈਟਿਕ ਆ।
15 ਮਾਡਲ, ਹਾਂਜੀ, ਆਟੋ 4x4, ਹਾਂਜੀ,
ਹਾਂਜੀ ਹਾਂ, ਗੱਡੀ ਬਹੁਤ ਮਤਲਬ ਸਹੀ ਰੇਟ 'ਚ ਆ, ਮਤਲਬ 11 ਲੱਖ ਰੁਪਏ ਦੀ ਗੱਡੀ ਮਿਲਦੀ ਸਿਰਫ 11 ਲੱਖ।
ਸਿਰਫ 11 ਲੱਖ ਦੀ ਬਾਜ 4x4 ਬਈ, ਹਨਾ।
ਹਾਂਜੀ ਹਾਂ,
ਅਗਰ ਕੰਪਨੀ ਦੀ ਗੱਲ ਕਰੀਏ, ਕੰਪਨੀ ਤੋਂ ਨਵੀਂ ਵੀ ਜਦੋਂ ਆਪਾਂ ਕਢਾਉਣੇ ਆ ਤਾਂ 5-6 ਲੱਖ ਰੁਪਏ ਮਹਿੰਗੀ ਹੁੰਦੀ ਆ, ਹਨਾ।
ਹਾਂਜੀ ਹਾਂ।
ਇਹ ਵੀਰੇ,
ਇਹ ਆ ਗਈ ਜੀ 2016 ਮਾਡਲ ਪੈਟਰੋਲ।
ਹਾਂਜੀ,
ਇਹ ਹੈਗੀ 490 ਦੀ ਪੈ ਜੂਗੀ ਆਪਾਂ ਨੂੰ
16 ਮਾਡਲ 4,90,000 ਰੁਪਈਆਂ ਦੀ ਬਈ।
ਪੈਟਰੋਲ। ਹਾਂਜੀ ਹਾਂ,
ਇਹ ਹੈਗਾ ਤੁਹਾਡਾ ਲੁਧਿਆਣੇ ਦਾ ਨੰਬਰ ਬਈ, ਹਨਾ, ਫਸਟ ਓਨਰ।
ਲੁਧਿਆਣਾ ਪਹਿਲੇ ਨਾਂ ਦੀ ਗੱਡੀ ਆ, ਪੈਟਰੋਲ 'ਚ।
ਆਹ
ਇਹ ਆ ਗਈ ਜੀ 8 ਮਾਡਲ, ਪਾਸ 28 ਤੱਕ ਹੈ ਇਹ, 1,75,000 70 ਦੀ ਪੈ ਜੂਗੀ ਇਹ।
ਹਾਂਜੀ ਹਾਂ, ਹਾਂਜੀ ਹਾਂ, 1,70,000 ਰੁਪਈਆਂ ਦੇ ਵਿੱਚ ਬਈ, ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਕਿਹੜੀ ਆ ਗਈ ਵੀਰੇ ਆਪਣੇ ਲਵੇ?
ਇਹ ਆ ਗਈ ਜੀ ਡਿਜ਼ਾਇਰ 2016 ਮਾਡਲ ਡੀਜ਼ਲ 'ਚ, ਪਹਿਲੇ ਨਾਂ ਦੀ ਗੱਡੀ ਆ ਤੇ 5 ਲੱਖ ਰੁਪਏ ਦੀ ਰੇਂਜ 'ਚ ਜੀ।
ਹਾਂਜੀ ਹਾਂਜੀ ਹਾਂਜੀ, 5 ਲੱਖ ਰੁਪਈਆਂ ਦੇ ਰੇਂਜ ਦੇ ਵਿੱਚ ਬਈ।
ਠੀਕ ਹੈ ਵੀਰੇ। ਤੇ ਆਹ ਆ ਗਈ।
2012 ਮਾਡਲ ਹੈ ਜੀ ਗੱਡੀ ਇਹ। ਕੋਈ ਸਡਾਨ ਗੱਡੀ ਲੈਣਾ ਚਾਹੁੰਦਾ, 2,40,000 ਦੀ, 240 ਦੀ।
ਹਾਂਜੀ ਹਾਂ, ਠੀਕ ਹੈ, 240 ਦੇ ਵਿੱਚ ਬਾਈ। ਅੱਛਾ, ਲੋਨ ਵਗੈਰਾ ਦੀ ਫੈਸਿਲਿਟੀ ਕਿੰਨੇ ਟਾਈਮ ਚ ਲੋਨ ਕਰਾ ਦਾਂਗੇ ਆਪਾਂ?
ਹਾਂਜੀ। ਲੋਨ ਦੀ ਫੈਸਿਲਿਟੀ ਅੱਧੇ ਘੰਟੇ ਚ ਲੋਨ ਜੀ। ਆ ਹੁਣ ਵੀ ਅਸੀਂ ਇੱਕ ਗੱਡੀ ਡਿਲੀਵਰੀ ਕਰਾਂਗੇ ਥੋੜੀ ਦੇਰ ਨੂੰ, ਤੇ ਅੱਧਾ ਘੰਟਾ ਕੀ, 10 ਮਿੰਟ ਹੀ ਲਾਏ ਮੁੰਡੇ ਨੇ।
ਠੀਕ ਹੈ, 10 ਕੁ ਮਿੰਟ। ਇੱਕ ਤਾਂ ਐਤਵਾਰ ਨੂੰ ਵੈਸੇ ਲੋਨ ਹੁੰਦਾ ਨਹੀਂ ਹੁੰਦਾ, ਸਾਡੇ ਲਵੇ ਆਓਗੇ ਤੁਹਾਡਾ ਐਤਵਾਰ ਨੂੰ ਵੀ ਲੋਨ ਕਰਾਵਾਂਗੇ। ਉੱਪਰ ਦੀ ਗੱਲ ਕਰੀਏ ਟਾਈਮ ਤਾਂ ਸਿਰਫ 10 ਤੋਂ 15 ਮਿੰਟਾਂ ਦੇ ਵਿੱਚ ਲੋਨ ਬਈ, ਹਨਾ।
ਹਾਂਜੀ ਹਾਂ।
ਡਿਲੀਵਰੀ ਦਵਾਂਗੇ ਨਾਲ ਕਾਰ ਦੀ ਬਈ ਹੈ। ਤੇ ਡਸਟਰ ਵੀਰੇ ਕਿਹੜਾ ਮਾਡਲ ਹੈ ਜੀ?
ਡਸਟਰ 2015 ਮਾਡਲ ਹੈ ਜੀ ਇਹ ਤੇ ਟ੍ਰਾਈਨੋ ਡਸਟਰ ਨਹੀਂ, ਮੈਂ ਵੀ ਐਵੇਂ ਪਕੜੀ ਹੈਗੀ।
ਹਾਂਜੀ, ਟ੍ਰੈਨੋ। ਅੱਛਾ ਟ੍ਰੈਨੋ, ਉਹ ਇੱਕੋ ਨਾਲ ਦੀਆਂ ਨੇ ਇਹ।
ਬਹੁਤ ਸਹੀ ਰੇਟ 'ਚ ਆ, ਸਿਰਫ 2.5 ਲੱਖ ਰੁਪਏ ਦੀ ਗੱਡੀ ਹੈ ਜੀ।
2.5 ਲੱਖ ਰੁਪਈਆਂ ਦੀ ਬਈ।
ਹਾਂਜੀ ਹਾਂ, 2.5 ਲੱਖ ਦੀ ਪੰਜਾਬ ਨੰਬਰ।
ਔਰ ਇਹ ਤੁਹਾਨੂੰ ਬਾਈ ਸਾਰੀਆਂ ਲਗਭਗ ਪੰਜਾਬ ਨੰਬਰ ਦੀਆਂ ਕਾਰਾਂ ਮਿਲਣਗੀਆਂ, ਕੋਈ ਹੋ ਸਕਦਾ ਵੀ ਬਾਹਰਲੇ ਨੰਬਰ ਦੀ ਹੋਵੇ।
ਹਾਂਜੀ ਹਾਂ, ਇਹ ਆ ਦੇਖੋ 1.5 ਲੱਖ, 1,40,000 ਰੁਪਏ ਦੀ ਇੰਡੀਗੋ ਆ, 2011 ਮਾਡਲ ਜੀ।
ਆ ਇੰਡੀਗੋ, ਇੰਡੀਗੋ 11 ਮਾਡਲ ਬਾਈ। ਤੇ ਆਹ
ਵਧੀਆ ਕਾਰ ਆ ਪਹਿਲੇ ਨੌ ਦੀ। ਇਹ ਹੈਗੀ ਆ 2012 ਮਾਡਲ ਜੀ, 2,10,000 ਰੁਪਏ ਦੀ ਸਾਰੀ ਪਹਿਲੇ ਨੌ ਦੀ ਗੱਡੀ ਜੀ, ਆਲਟੋ K10।
2.10 ਦੇ ਵਿੱਚ 12। ਠੀਕ ਹੈ। ਆਹ
ਇਹ ਆਲਟੋ ਸਾਦੀ ਆ ਗਈ ਜੀ ਇਹ ਤੇ ਤੀਜੇ ਨੌ ਦੀ 1,20,000 ਰੁਪਏ ਦੀ ਗੱਡੀ ਆ ਇਹ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ।
2008 ਮਾਡਲ, ਪਾਸ ਹੋਈ ਹੋਈ ਹੈ ਜੀ, ਥਰਡ ਓਨਰ ਆ ਗੱਡੀ।
ਅੱਛਾ, ਉਰੇ ਵਾਲੀਆਂ ਕਾਰਾਂ ਦੀ ਜਿਵੇਂ ਪਾਸਿੰਗ ਪੂਸਿੰਗ ਸਾਰਾ ਲਿਖਿਆ ਹੁੰਦਾ ਉੱਪਰ ਵੈਸੇ ਨਾ।
ਹਾਂ ਜੀ, ਬਿਲਕੁਲ ਪੂਰੀ ਫੁੱਲ ਡਿਟੇਲ ਇਹਦੇ ਉੱਤੇ ਲੱਗੀ ਹੋਈ ਆ, ਕਿਉਂ ਮੈਨੂੰ ਵੀ ਇੰਨਾ ਯਾਦ ਨਹੀਂ ਰਹਿੰਦਾ, ਮੈਂ ਵੀ ਇਹਨੂੰ ਦੇਖ ਦੇਖ ਕੇ ਦੱਸ ਰਿਹਾ ਵਿੱਚੋਂ ਤਾਂ।
ਠੀਕ ਹੈ, ਠੀਕ ਹੈ। ਹੁਣ ਆ ਜਿਵੇਂ ਬਾਈ ਹਨਾ 21 ਮਾਡਲ, ਪਾਸਿੰਗ ਉੱਪਰ ਲਿਖਿਆ 36 ਤੱਕ ਬਾਈ ਹਨਾ।
2000 ਹਾਂ ਹਾਂਜੀ ਹਾਂ, 4.5 ਲੱਖ ਰੁਪਏ ਦੀ ਗੱਡੀ ਹੈ ਜੀ।
ਇਹ 4.5 ਲੱਖ ਰੁਪਈਆਂ ਦੀ ਬਾਈ।
ਬਹੁਤ ਵਧੀਆ ਸਲੈਰੀਓ ਗੱਡੀ ਮਿਲ ਨਹੀਂ ਰਹੀ ਮਾਰਕੀਟ, ਬੜੇ ਫੋਨ ਆਉਂਦੇ ਨੇ ਮੈਨੂੰ।
ਸਹੀ ਗੱਲ ਹੈ ਵੀਰੇ ਹਨਾ। ਤੇ ਆ ਆ ਗਈ।
ਪਹਿਲੇ ਨਾਂ ਦੀ ਗੱਡੀ ਹੈ। ਇਹ 2011 ਮਾਡਲ ਗੱਡੀ ਹੈ ਜੀ, ਡੀਜ਼ਲ ਚ ਹੈ ਤੇ ਇਹਦਾ ਰੇਟ 1,85,000 ਰੁਪਈਆ।
ਹਾਂਜੀ ਹਾਂਜੀ, 11 ਮਾਡਲ 185 ਦੇ ਵਿੱਚ ਬਾਈ।
ਹਾਂਜੀ ਹਾਂ।
ਲੈ ਵੀ ਆਹ ਵੀ ਕਾਰ ਤੁਸੀਂ ਲਿਜਾ ਸਕਦੇ ਆ ਬਾਈ। ਸਵਿਫਟ ਮਾਰਕੀਟ 'ਚ ਪੁਰਾਣੀ ਸ਼ੇ ਬਹੁਤ ਘੱਟ ਮਿਲਦੀ ਆ, ਪਰ ਆਪਣੇ ਲਵੇ ਖੜੀ ਆ। ਆਹ
12 ਮਾਡਲ ਗੱਡੀ ਹੈ ਜੀ ਇਹ, 2,45,000 ਰੁਪਏ ਦੀ, ਪੈਟਰੋਲ।
245 ਚ 12 ਮਾਡਲ ਆ ਉਹ ਬਈ, ਪੈਟਰੋਲ ਦੀ, ਪੈਟਰੋਲ ਵੀ ਇਹਦੇ ਨਾਲੇ ਪਾਸਿੰਗ ਪੂਸਿੰਗ ਵਧੀਆ।
ਮਿਲਦੀ ਨਹੀਂ। ਹਾਂਜੀ ਹਾਂ, 15 ਮਾਡਲ ਆ ਗਈ ਜੀ, 3,75,000 ਰੁਪਏ ਦੀ ਗੱਡੀ ਸਾਰੀ ਇਹ।
ਇਹ 3,75,000 ਰੁਪਈਆਂ ਦੀ। ਆਲਟੋ ਦਿਖਾ ਦਿਓ, ਇਹ ਕਿਹੜਾ ਮਾਡਲ ਹੈ?
ਤੇ ਆਲਟੋ 2007 ਮਾਡਲ ਹੈ ਜੀ ਇਹ, 1,10,000, 1 ਲੱਖ ਰੁਪਏ ਦੀ ਮਿਲ ਜੂਗੀ ਜੀ।
ਹਾਂਜੀ, ਪੂਰੇ ਪੂਰੇ 1 ਲੱਖ ਰੁਪਈਆਂ ਦੇ ਵਿੱਚ ਕਾਰ ਮਿਲ ਜੂ ਬਾਈ ਹਨਾ।
90 ਦਾ ਵੀਰੇ। ਤੇ ਇਹ ਆ ਗਈ ਜੀ ਪੋਲੋ।
ਆਹ ਪੋਲੋ ਆ ਗਈ, ਇਹ ਕਿਹੜਾ ਮਾਡਲ ਹੈ?
ਪੋਲੋ ਆ ਗਈ ਜੀ 2012 ਮਾਡਲ, 1,45,000 ਰੁਪਏ ਦੀ।
ਹਾਂਜੀ, 145 ਦੇ ਵਿੱਚ ਬਾਈ। ਠੀਕ ਆ। ਆਹ
ਇਹ ਵਰਨਾ ਆ ਗਈ, ਇਹ ਵੀ ਅੱਜ ਕੱਲ੍ਹ ਘੱਟ ਹੀ ਮਿਲਦੀ ਹੈ। 11 ਮਾਡਲ ਗੱਡੀ ਹੈ, ਇਹ ਮਾਡਲ 'ਚ 1,85,000 ਰੁਪਏ ਦੀ, 1,75,000 ਰੁਪਏ ਦੀ ਗੱਡੀ ਮਿਲ ਜੂਗੀ ਜੀ।
175 ਦੀ ਮੌਕੇ ਤੇ 10-15 ਹਜ਼ਾਰ ਬਾਈ ਇਹ ਤਾਂ ਹੋ ਜਾਂਦਾ ਬਾਈ ਹਨਾ।
ਹਾਂਜੀ ਹਾਂ, ਹੋ ਜਾਊਗਾ। 10 ਮਾਡਲ ਗੱਡੀ ਆ, ਦੇਖੋ ਇਹ ਸਵਿਫਟ ਬਹੁਤ ਸੋਹਣੀ ਗੱਡੀ ਆ, ਦੇਖੋ ਖੜ ਕੇ।
10 ਮਾਡਲ, ਮੋਹਾਲੀ ਦਾ ਨੰਬਰ ਆ ਤੁਹਾਡਾ, ਸਿਰਫ 185 ਦੇ ਵਿੱਚ।
ਹਾਂ, ਤੇ 185 ਦੀ ਰੇਂਜ ਚ ਹੈ ਜੀ, ਥਰਡ ਓਨਰ।
ਠੀਕ ਹੈ ਵੀਰੇ। ਨਵੀਂ ਅਲਾਏ ਵੀ ਕਾਰ ਨੂੰ ਲੱਗੇ ਹੋਏ ਨੇ ਨਾਲੇ। ਆ ਟ੍ਰੈਨੋ ਅਗੇਨ ਆ ਗਈ।
ਹਾਂਜੀ ਹਾਂ, ਟ੍ਰੈਨੋ ਆ ਗਈ ਜੀ 2015 ਤੇ 16 ਦੀ ਰਜਿਸਟਰਡ ਹੈ ਜੀ ਇਹ।
ਹਾਂ ਹਾਂ ਹਾਂ, ਹਾਂਜੀ ਹਾਂਜੀ।
ਬਹੁਤ ਸੋਹਣੀ ਗੱਡੀ ਆ, 4,45,000 ਰੁਪਏ।
445 ਦੇ ਵਿੱਚ ਬਾਈ। ਠੀਕ ਹੈ। ਆ ਮੌਸਮ ਵੀ ਹੈ ਨਾ ਪੂਰਾ ਐਨ, ਰੱਬ ਨੇ ਕਦੇ ਠੰਡਾ ਕਦੇ ਗਰਮ।
ਤੇ ਘੈਂਟ ਆ, ਘੈਂਟ ਆ ਜੀ, ਰੱਬ ਪੂਰਾ ਮਿਹਰਬਾਨ ਹੈ ਸਾਡੇ ਲਈ।
ਹੂੰ ਹੂੰ
ਲੋਕ ਬਹੁਤ ਪੰਗੇ ਪਾਉਂਦੇ ਨੇ, ਪਰ ਰੱਬ ਪੂਰਾ ਮਿਹਰਬਾਨ ਹੈ।
ਠੀਕ ਹੈ, ਚਲੋ।
ਇਹ ਹੈਗੀ 17 ਮਾਡਲ, LD optional model ਦੇ ਵਿੱਚ ਹੈ ਤੇ 5,35,000 ਰੁਪਏ ਦੀ, ਨਾਲ ਦੇ ਟਾਇਰ ਚੱਕੀ ਫਿਰਦੀ ਹੈ, ਵਧੀਆ ਕਾਰ।
ਹਾਂ ਹਾਂ, ਠੀਕ ਹੈ। ਲੈ ਵੀ ਬਾਈ। ਬਾ ਕਹਿੰਦੇ ਵੀ
ਆਹ ਲਓ, ਆਹ ਕੋਕਾ ਪੀਸ ਗੱਡੀ ਜਮੀ
ਰੱਬ ਨਾ ਮਾਰੇ ਉਹ ਨਹੀਂ ਦੱਬਦੇ।
ਦੱਬਦੇ ਨਹੀਂ, ਹਾਂ ਰੱਬ ਨਾਲ ਹੈ ਬਸ, ਇਹਨਾਂ ਗੱਲ ਹੈਗੀ।
ਆਹ
ਇਹ ਹੈਗੀ ਆ 2010 ਮਾਡਲ ਜੀ, 2,25,000 ਰੁਪਏ ਦੀ ਗੱਡੀ ਇਹ ਮਿਲ ਜੂਗੀ ਜੀ।
ਹਾਂ
ਦੇਖੋ ਵੀਡੀਓ ਕਰ।
2,25,000। ਆਹ ਆ ਗਈ ਸਕਾਰਪੀਓ।
ਤੇ ਸਕਾਰਪੀਓ ਆ ਗਈ ਜੀ, ਇਹ 2015 ਮਾਡਲ ਹੈ, ਬਹੁਤ ਸਸਤੀ ਰੇਂਜ 'ਚ ਹੈ, 7.5 ਲੱਖ ਰੁਪਏ ਦੀ।
ਹਾਂਜੀ ਹਾਂਜੀ, 750 ਦੇ ਵਿੱਚ ਬਈ।
S10 S6 plus ਹੈ, ਸੌਰੀ S6 7.5, ਹਾਂਜੀ ਹਾਂ, 7.5 ਦੀ, ਕੁਛ ਵੀ ਨਹੀਂ ਰੇਟ।
ਹਾਂਜੀ ਹਾਂਜੀ, ਲਓ ਵੀ 6 ਪਲੱਸ 15 model HR03 ਬਈ, ਹਿਸਾਰ ਦਾ ਨੰਬਰ ਆ ਬਈ ਨਾ, 7.5 ਦੀ। ਆਹ
ਇਹ ਆ ਗਈ ਜੀ 11 ਮਾਡਲ ਸਵਿਫਟ, ਨਵੀਂ ਸ਼ੇਪ ਚ ਆ ਗਈ ਜੀ ਇਹ, 61 61 ਨੰਬਰ, 3,10,000 ਰੁਪਏ ਦੀ ਪੈ ਜੂ ਜੀ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। 3,10,000 ਰੁਪਈਆਂ ਦੇ ਵਿੱਚ 12 11 ਮਾਡਲ VDI, alloy ਬਹੁਤ ਸੋਹਣੇ ਲੱਗੇ ਹੋਏ ਨੇ।
ਹਾਂਜੀ ਹਾਂ, ਹਾਂਜੀ 2022, ਹਾਂਜੀ 2022 ਮਾਡਲ ਸੈਂਟਰੋ, ਕਿਸੇ ਨੇ CNG with CNG ਲੈਣੀ ਹੋਵੇ, ਸੈਕਿੰਡ ਓਨਰ, 22,000 ਚੱਲੀ ਗੱਡੀ ਹੈ, 5.25 ਦੀ ਰੇਂਜ ਜੀ।
ਹਾਂਜੀ ਹਾਂਜੀ, ਹੂੰ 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 5.25 ਦੀ ਬਈ।
ਹਾਂਜੀ ਹਾਂ।
ਠੀਕ ਹੈ। ਆਹ
ਇਹ ਆ ਗਈ ਜੀ ਆਪਣਾ 2014 ਮਾਡਲ ਵਰਨਾ, 4 ਲੱਖ ਰੁਪਏ ਦੀ ਰੇਂਜ 'ਚ।
14, 4 ਲੱਖ ਰੁਪਈਆਂ ਦੀ ਬਈ।
ਇਹ ਦੂਜੀ ਆ ਗਈ ਪ੍ਰੋਜੈਕਟਰ ਲਾਈਟ ਵਾਲੀ ਆ ਜੀ ਇਹ।
ਹੂੰ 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 ਹੂੰ, ਠੀਕ ਹੈ। ਤੇ ਆ ਗਈ ਉਸ ਤੋਂ ਬਾਅਦ ਕਰੂਜ਼ ਖੜੀ ਆ ਆਪਣੇ ਲਵੇ ਜਿਵੇਂ।
ਤੇ ਇਹ ਆ ਗਈ ਜੀ ਕਰੂਜ਼, ਕਰੂਜ਼ ਆ ਗਈ ਜੀ ਇਹ 2013 ਮਾਡਲ LT model ਦੇ ਵਿੱਚ ਹੈ ਤੇ 2,75,000 ਰੁਪਏ ਦੀ ਰੇਂਜ।
ਹਾਂਜੀ, 2.75 ਤੇ 13 ਮਾਡਲ ਬਈ।
ਹਾਂਜੀ ਹਾਂ,
ਨੰਬਰ ਤੁਹਾਡਾ ਫੇਰ ਗੱਲ ਕਰਾਂ ਬਈ ਪਟਿਆਲੇ ਦਾ।
ਪੰਜਾਬ।
ਆਹ
ਇਹ ਆ ਗਈ ਜੀ 2011 ਮਾਡਲ i20 ਤੇ ਪਹਿਲੇ 9 ਦੀ ਗੱਡੀ, 240, ਪਹਿਲੇ 9 ਦੀ ਗੱਡੀ ਆ, ਸੋਹਣੀਆਂ ਮਤਲਬ ਸੋਹਣੀਆਂ ਗੱਡੀਆਂ।
ਹਾਂਜੀ ਹਾਂ, ਹੂੰ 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 240 ਦੇ ਵਿੱਚ ਬਈ। ਕਾਰਾਂ ਬਹੁਤ ਨੇ, ਠੀਕ ਆ। ਕੋਈ ਵੀ ਕਾਰ ਤੁਹਾਨੂੰ ਅਗਰ ਸਮਝ ਆਉਂਦੀ ਹੈ ਨਾ, ਉਹਦਾ ਸਕਰੀਨਸ਼ਾਟ ਲੈ ਕੇ ਬਾਈ ਹੋਰਾਂ ਨੂੰ ਭੇਜ ਦਿਓ, ਤੁਹਾਨੂੰ ਡਿਟੇਲ ਫੁੱਲ ਆ ਜਾਊਗੀ ਬਾਈ, ਹਨਾ। ਤੇ ਆਹ ਇੱਕੋ,
ਇਹ ਗੱਡੀ ਇਕੋ ਸਪੋਰਟਸ ਆ, ਬੜੀ ਸਾਫ਼ ਓਰੀਜਨਲ ਗੱਡੀ ਆ ਤੇ 1 ਲੱਖ ਚੱਲੀ ਹੋਈ ਆ, ਫਸਟ ਓਨਰ ਕਾਰ ਆ, 14 ਮਾਡਲ ਹੈ ਤੇ 3,40,000 ਰੁਪਏ ਦੀ ਗੱਡੀ।
ਹਾਂਜੀ ਹਾਂ, ਪੂਰਾ, ਹਾਂਜੀ ਹਾਂਜੀ, 3,40,000 ਰੁਪਈਆਂ ਦੇ ਵਿੱਚ।
ਹਾਂਜੀ ਹਾਂ,
ਆਲਟੋਆਂ ਦੇਖੋ, ਆਲਟੋਆਂ ਵਾਧੂ ਸਾਡੇ ਲਵੇ, ਆਲਟੋ ਤੁਸੀਂ ਲੈਣ ਵਾਲੇ ਬਣੋ।
ਆਲਟੋ ਦੀ ਫੁੱਲ ਚੱਲ ਰਿਹਾ ਜੀ ਕੰਮ। ਇਹ ਬਾਈ ਜੀ ਨਕੋਦਰ ਤੋਂ ਆਏ ਹੋਏ ਨੇ ਜਿਹੜੇ ਟਰਾਈ ਲੈ ਰਹੇ ਨੇ।
ਹਾਂਜੀ ਹਾਂ, ਠੀਕ ਹੈ।
ਦੇਖੋ ਤੁਸੀਂ ਮਤਲਬ ਕਿੱਥੇ ਤੱਕ ਲੋਕ ਸਾਨੂੰ ਪਸੰਦ ਆ।
ਹੂੰ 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 ਆਹ ਦੇਖੋ ਨਾ, ਜਿਵੇਂ ਕਈ ਮਿੱਤਰਾਂ ਦਾ ਨਾ ਮੈਸੇਜ ਕਮੈਂਟ ਆਉਂਦੇ ਹੁੰਦੇ ਨੇ ਜਿਹੜੇ ਨੈਗੇਟਿਵ ਕਰਦੇ ਨੇ, ਉਹਨਾਂ ਦੀ ਗੱਲ ਕਰਦਾ ਮੈਂ ਵੀ ਯਾਰ ਜੇ ਤੁਸੀਂ ਵੀ ਤੁਹਾਡੀ ਕਾਰ ਇੰਨੀ ਵਧੀਆ, ਤੁਹਾਨੂੰ ਐਡ ਕਰਨ ਦੀ ਕੀ ਲੋੜ ਆ? ਐ ਲੋੜ ਆ ਵੀ ਅਸੀਂ ਦੂਰੋਂ ਬੰਦੇ ਬੁਲਾਉਣੇ ਨੇ, ਠੀਕ ਹੈ ਨਾ ਬਈ?
ਹਾਂ, ਜਿਹੜੇ ਭਰਾ ਸਾਨੂੰ ਪਸੰਦ, ਹੁਣ ਜੰਮੂ ਤੋਂ ਵੀ ਬੰਦੇ ਖੜੇ ਨੇ ਇੱਥੇ, ਜੰਮੂ ਤੋਂ।
ਹਾਂ ਵੀ ਐਡੀ ਐਡੀ ਦੂਰੋਂ, ਹਾਂ ਐਡੀ ਐਡੀ ਦੂਰੋਂ ਬੰਦੇ ਬੁਲਾਉਣੇ ਆ ਅਸੀਂ।
ਦੇਖੋ ਸਰ ਜੀ, ਬਾਈ ਇੱਥੇ ਖੜਾ ਅਬੋਹਰ ਤੋਂ ਆਇਆ ਹੋਇਆ, ਸਵੇਰੇ 7:30 ਵਜੇ ਉਰੇ ਖੜਾ ਸੀ ਸਾਡੇ ਕੋਲ।
ਫੇਰ ਨਹੀਂ, ਫਿਰ ਹੁਣ ਜੇ ਅਸੀਂ ਵੀਡੀਓ ਨਾ ਪਾਈਏ ਸਾਨੂੰ ਕੌਣ ਜਾਣਦਾ ਬਈ?
ਇਹ ਦੇਖੋ।
ਕਿ ਨਹੀਂ, ਅਸੀਂ ਵੀਡੀਓ ਦੇ ਮਾਧਿਅਮ ਨਾਲ ਕੰਮ ਕਰਦੇ ਆ ਇਹ।
ਹਾਂਜੀ, ਸਵਿਫਟ VDI 2017 model ਆਈ, 5.5 ਲੱਖ ਰੁਪਏ ਦੀ ਰੇਂਜ ਹੈ, ਅਲਾਏ ਅਲੂਏ ਸੋਹਣੇ ਪਏ ਨੇ ਵਿੱਚ ਗੱਡੀ ਦੇ।
ਹਾਂਜੀ ਹਾਂ, ਠੀਕ ਹੈ। ਆ ਆ ਗਈ ਰਿਟਜ਼।
ਰਿਟਸ 2010 ਮਾਡਲ ਹੈ ਜੀ ਇਹ, VDI ਹੈ, 1,80,000 ਰੁਪਏ ਦੀ ਰੇਂਜ ਹੈ ਜੀ।
ਹੂੰ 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 180 ਦੇ ਵਿੱਚ। ਆਹ ਕਿਹੜੀ ਕਾਰ ਆ ਵੀਰੇ?
ਵਾਹ ਜੀ ਵਾਹ, ਇਹ ਆ ਗਈ ਜੀ ਫੋਰਡ ਫਿਊਜ਼ਨ, ਬਹੁਤ ਘੱਟ ਦੇਖਣ ਨੂੰ ਮਿਲਦੀ ਹੈ।
ਅੱਛਾ, ਮੈਂ ਤਾਂ ਦੇਖੀ ਪਹਿਲੀ ਵਾਰੀ ਹੈ।
2009 ਮਾਡਲ, 1,60,000, 1.5 ਲੱਖ ਰੁਪਏ ਦੀ ਗੱਡੀ ਮਿਲ ਜੂ ਜੀ।
ਹਾਂ ਹਾਂ, 1 ਲੱਖ 1.5 ਲੱਖ ਰੁਪਈਆ ਦੇ ਵਿੱਚ ਕਾਰ ਮਿਲਦੀ ਆ ਬਾਈ, ਹਨਾ।
ਫਿਊਜ਼ਨ ਪਲੱਸ।
ਠੀਕ ਹੈ। ਇਹ ਫੋਰਚੂਨਰ ਪੈਸੇ 6,70,000 ਰੁਪਈਆ।
ਫੋਰਚੂਨਰ 11 ਮਾਡਲ ਜੀ ਇਹ, 670 ਜੀ।
ਆਹ
ਇਹ ਆ ਗਈ ਜੀ 2014 ਮਾਡਲ, ਰਜਿਸਟਰਡ 15 ਜੀ, ਸੈਕੰਡ ਓਨਰ ਗੱਡੀ ਹੈ, 470 ਦੀ ਰੇਂਜ।
ਹਾਂਜੀ ਹਾਂ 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 ਹਾਂ, 470 ਦੇ ਵਿੱਚ ਬਾਈ। ਉਹ
ਇਹ ਆ ਗਈ ਜੀ ਅਲਟੋ 2013 ਮਾਡਲ, 2,10,000 ਰੁਪਏ।
2,10,000 ਰੁਪਈਆ ਦੇ ਵਿੱਚ ਬਾਈ। ਠੀਕ ਹੈ ਵੀਰੇ।
ਕਿੰਨੇ ਦੀ? ਦੋ ਦੀ? ਉਹ ਰਹਿਣ ਦੋ, ਭਜਾਉਣੇ ਨੇ ਬੰਦੇ।
13 ਮਾਡਲ।
ਜਾਇਜ਼ ਬਾਬਾ ਜੀ, ਜਾਇਜ਼ ਚੱਲਦਾ। 2013 ਮਾਡਲ ਹੈ ਜੀ ਇਹ, ਡਿਜ਼ਾਇਰ VDI ਆ ਤੇ 1.5 ਲੱਖ ਚੱਲੀ ਆ, 3.5 ਲੱਖ ਰੁਪਏ ਦੀ ਹੈ।
ਹਾਂਜੀ ਹਾਂ, 13 ਮਾਡਲ 350 ਦੇ ਵਿੱਚ ਬਈ।
ਡਿਜ਼ਾਇਰ ਆ ਕਿ ਸਵਿਫਟ ਆ? ਸਵਿਫਟ ਡਿਜ਼ਾਇਰ, ਡਿਜ਼ਾਇਰ, ਡਿਜ਼ਾਇਰ।
ਡਿਜ਼ਾਇਰ ਡਿਜ਼ਾਇਰ ਹੈ ਜੀ, ਡਿਜ਼ਾਇਰ ਹੈ। ਭੁਲੇਖੇ ਬਹੁਤ ਪਾਏ ਹੁੰਦੇ ਨੇ ਬਈ, ਹਨਾ।
ਬਹੁਤ ਪੈਂਦੇ ਨੇ ਜੀ, ਬਹੁਤ ਪੈਂਦੇ ਨੇ। ਇਹ ਕੀ ਕਰੀਏ, ਅਮੇਜ਼ ਗੱਡੀ ਆ ਜੀ ਇਹ।
ਆ ਗਈ ਆਪਣੇ ਲਵੇ ਹੋਂਡਾ ਦੀ ਅਮੇਜ਼।
ਇਹ ਬਾਬਾ ਜੀ ਦੀ ਗੱਡੀ ਆ, ਸਾਡੇ ਖਾਸ ਮਿੱਤਰ ਨੇਗੇ ਤੇ ਘਰੇਲੂ, ਜਮੀ ਘਰੇਲੂ ਗੱਡੀ ਆ ਇਹ ਤਾਂ।
ਇਹ ਨੌਨ ਰੈਡੀ, ਇਹ ਘਰੇ ਚੱਲਦੀ ਲੱਗਦੀ ਹੈ ਕਿਸੇ ਲਵੇ ਹੀ। ਹਾਂ, ਆਹ ਦੇਖੋ, ਠੀਕ ਹੈ।
ਸਾਡੇ ਉਹ ਪਿੱਛੇ ਖੜੇ ਨੇ ਆਪਣੇ, ਇਹ ਆਓ ਖੜੇ ਨੇ, ਇਹਨਾਂ ਦੀ ਗੱਡੀ ਆ, ਜਾਣਦੇ ਹੋਣਗੇ ਬਹੁਤ ਲੋਕ ਇਹਨਾਂ ਨੂੰ।
ਹਾਂਜੀ ਹਾਂਜੀ,
ਤੇ ਇਹ ਗੱਡੀ 2,35,000 ਰੁਪਏ ਦੀ ਰੇਂਜ।
2,35,000। ਮਾਡਲ ਕਿੰਨਾ ਕੁ ਉਹਦਾ?
ਇਹ 2015,
15। ਠੀਕ ਹੈ। ਆਹ
ਇਹ 2007 ਮਾਡਲ ਆ ਗਈ ਜੀ, ਨਾ 11, ਇਹ ਹੋਰ ਆ ਗਈ ਗੱਡੀ 2011, 1.25 ਲੱਖ ਰੁਪਏ ਦੀ ਵੈਂਟੋ ਜੀ।
7 11, 1.25 ਲੱਖ ਰੁਪਈਆਂ ਦੀ। ਉਹ ਹੈ ਇਹ ਆਪਣੀ ਲੋਗਾਨ ਇਹ।
ਵੇਵ ਨਹੀਂ, ਵੈਂਟੋ ਹੈ, ਲੋਗਨ ਨਾ ਨਾ ਵੈਂਟੋ ਹੈ, ਵੈਂਟੋ, ਵੈਂਟੋ, ਵੈਂਟੋ ਹੈ ਜੀ, ਵੈਂਟੋ।
ਠੀਕ ਹੈ।
2010 ਮਾਡਲ i20 ਹੈਗੀ ਹੈ ਜੀ ਇਹ, ਸੈਕੰਡ ਓਨਰ, ਵਰੀਟੋ, ਵਰੀਟੋ, ਉਹ ਸੌਰੀ ਵਰੀਟੋ,
ਬਰੀਟੋ ਆ, ਉਹ ਬਰੀਟੋ ਆ। ਮੈਂ ਹੀ ਦਿਮਾਗ ਤੇ ਮੈਂ ਵੈਂਟੋ ਕਿੱਥੋਂ ਆ ਗਈ?
ਉਹ ਵੈਂਟੋ ਨਹੀਂ, ਵਰੀਟੋ, ਵਰੀਟੋ, ਬਰੀਟੋ ਸੀਗੀ ਜੀ ਉਹ।
ਚਲੋ ਗਰਮੀ ਆ, ਆਹ ਕੋਈ ਗੱਲ ਨਹੀਂ।
2,25,000 ਰੁਪਏ ਦੀ ਆ ਇਹ, 2010 ਮਾਡਲ i20 Magna model ਦੇ ਵਿੱਚ ਹੈ ਜੀ।
ਹਾਂਜੀ, ਇੰਨਾ ਕੁ ਤਾਂ ਨਾ।
ਬਹੁਤ ਵਧੀਆ ਗੱਡੀ ਆ। ਜ਼ਿਆਦਾ ਡਿਟੇਲ ਲੈਣੀ ਹੈ ਨਾ ਤੁਸੀਂ, ਨੰਬਰ ਦਿੱਤਾ ਹੈ ਉਹਦੇ ਤੇ ਫੋਨ ਕਰ ਲਿਓ,
ਹਾਂ, ਆ ਬੀਂਗਾ ਜਿਹੜਾ ਮਾੜਾ ਮੋਟਾ ਸੀ ਜੇ ਬੋਲ ਦਿੰਦੇ ਨਾ ਇਹਨਾਂ ਨੂੰ, ਐ ਮੰਨ ਕੇ ਚੱਲ, ਇਹ ਮੰਨ ਲਓ ਵੀ ਅਸੀਂ ਰੈਂਡਮਲੀ ਗੱਲ ਕਰ ਰਹੇ ਹਾਂ ਜਸਟ।
ਸਿੱਧਾ ਕਰ ਲਿਆ ਕਰੋ। ਹਾਂ ਹਾਂ ਹਾਂ, ਬਸ ਬਸ
ਹਾਂ, ਇਹ ਕੋਈ ਉਹ ਨਹੀਂ ਹੈਗਾ ਵੀ ਹਨਾ, ਜਿਵੇਂ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰ ਰਹੇ ਸੀ ਐਵੇਂ ਹੀ ਆ ਬਸ, ਐਵੇਂ ਤੀਜੇ ਤੁਸੀਂ ਦੇਖ ਰਹੇ ਹੋ ਸਾਨੂੰ ਖੜੇ।
ਬਸ ਬਸ, ਨਾ ਕੋਈ ਸਕ੍ਰਿਪਟ ਨਹੀਂ ਲਿਖੀ ਹੋਈ ਅਸੀਂ ਨੇ।
ਹਾਂ, ਕੋਈ ਸਕ੍ਰਿਪਟ ਨਹੀਂ ਹੈਗੀ ਸਾਡੇ ਲਈ ਬਈ ਨਾ। ਆਹ
ਇਹ 2016 ਮਾਡਲ ਹੈ। ਇਹ ਗੱਡੀ ਦਾ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਸਵਿਫਟ ਨਹੀਂ ਮਿਲਦੀ ਇਸ ਗੁਰਸ਼ਰਨ ਜੀ ਇਹ ਰੇਟ ਦੀ।
ਅੱਛਾ,
4,90,000 ਰੁਪਏ ਦੀ ਗੱਡੀ ਮਿਲਦੀ ਹੈ ਤੁਹਾਨੂੰ, 15 ਮਾਡਲ, 16,
3,95,000 ਰੁਪਏ ਜੀ।
3,95,000 ਦੀ। ਦੇਖੋ 3,95,000 ਦੀ ਗੱਡੀ ਦੇਖੋ,
ਆਹ ਦੇਖੋ, ਲੈ ਵੀ ਬਾਈ ਦੇਖੋ ਨਾ, 16 ਮਾਡਲ ਦੂਸਰੇ ਨਾਂ ਦੀ ਕਾਰ ਹੈ ਤੇ ਨੰਬਰ ਤੁਹਾਡਾ ਲੋਕਲ ਆ PB 13 ਦਾ, 395 ਚ ਕਾਰ ਮਿਲਦੀ ਆ।
ਲਿਆਓ ਫਿਰ।
ਇਹਦੇ ਵਿੱਚੋਂ ਵੀ ਤੁਹਾਨੂੰ ਮਾਨਤਾਨ ਕਰਦਾ।
15 ਕੇ 16 ਇਹ? 15 ਬਾਈ ਜੀ, ਰਜਿਸਟਰਡ 16 ਇਹ।
ਠੀਕ ਹੈ, ਓਨਲੀ ਬੰਪਰ ਪੇਂਟ ਨੇ, ਬਾਕੀ ਕਾਰ ਇਹਦੇ ਨਾਲ ਜਿਵੇਂ ਜਿਸ ਹਿਸਾਬ ਨਾਲ ਉਹਤੇ ਲਿਖਿਆ ਹੈ।
ਚਲੋ ਥੋੜਾ ਬਹੁਤਾ ਟੱਚਿੰਗ ਹੋਊ ਵੀ, ਕੀ ਕਹਿੰਦੀ ਹੈ ਜੀ ਇੰਨੇ ਇਹ ਰੇਟ 'ਚ ਕੀ ਕਹਿੰਦੀ ਹੈ।
ਹਾਂ ਠੀਕ ਹੈ। ਆਹ
ਇਹ ਆ ਗਈ ਜੀ ਡਸਟਰ 2013 ਮਾਡਲ, ਸੈਕਿੰਡ ਓਨਰ ਗੱਡੀ ਆ ਤੇ 3,35,000 ਰੁਪਏ ਦੀ।
ਹਾਂਜੀ, 335 ਦੇ ਵਿੱਚ। ਆਹ
ਇਹ ਆ ਗਈ ਜੀ 12 ਮਾਡਲ ਰੇਟਸ VDI, 2,40,000 ਰੁਪਏ ਦੀ।
ਹਾਂਜੀ, 12 ਮਾਡਲ 240 ਦੇ ਵਿੱਚ, ਅਲਾਏ ਟਾਇਰ ਸੋਹਣੇ ਪਏ ਨੇ, ਸਾਰੀਆਂ ਪੰਜਾਬ ਨੰਬਰ ਨੇ ਲਗਭਗ ਰੋਏ।
ਅਲਾਈ ਲੋ ਪੈਸੇ ਨੇ ਦੇਖੋ, ਨੰਬਰ ਪੰਜਾਬ ਦੇਖੋ, ਮੋਸਟਲੀ ਤੁਹਾਨੂੰ ਨੰਬਰ ਪੰਜਾਬ ਮਿਲਣਗੇ। ਹਾਂਜੀ ਹਾਂ, ਦੇਖੋ ਆਵਾਜ਼ ਜਮੀ ਨਹੀਂ ਹੈਗੀ।
ਆ ਗਈ ਆਪਣੀ
ਪੈਟਰੋਲ ਆ ਕਿ ਡੀਜ਼ਲ ਆ ਇਹ? ਹਾਂ ਦੇਖੋ ਡੀਜ਼ਲ ਆ, ਦੇਖੋ ਆਵਾਜ਼ ਜਮੀ ਨਹੀਂ ਹੈਗੀ।
ਡੀਜ਼ਲ ਦੀ ਕਾਰ ਹੈ ਇਹ।
ਸਟਾਰਟ ਖੜੀ ਹੈ ਇਸ ਟਾਈਮ।
ਹੂੰ ਹੂੰ ਹੂੰ
2,12 ਮਾਡਲ, ਸਪੋਰਟਸ ਮਾਡਲ, ਪਹਿਲੇ 9 ਗੱਡੀ ਆ ਤੇ 260 ਦੀ, 260 ਦੀ।
ਹਾਂਜੀ ਹਾਂ, 260 ਚ। ਠੀਕ ਹੈ ਵੀਰੇ। ਤੇ ਆ ਗਈ ਆਪਣੀ ਫੀਗੋ
ਯਾਰ ਕੋਈ ਮੰਗ ਰਿਹਾ ਸੀ। ਤੇ 2010 ਮਾਡਲ ਫੀਗੋ, ਸੈਕੰਡ ਓਨਰ ਆ ਗਈ ਜੀ ਇਹ, 1,40,000 ਰੁਪਏ ਦੀ ਆ।
1,40,000 ਦੀ।
ਇਹਦੀ ਡੀਲ ਹੋ ਗਈ ਆ, ਹੋ ਗਈ ਹੈ ਨਾ, ਇਹਦੀ ਡੀਲ ਹੋ ਗਈ ਹੈ, ਸੋਲਡ ਆਊਟ।
ਅੱਛਾ ਠੀਕ। ਆਹ
ਇਹ ਗੱਡੀ ਆ ਗਈ ਜੀ 2010 ਮਾਡਲ, 11 ਦੀ ਰਜਿਸਟਰਡ, i20 petrol ਚ ਹੈ ਜੀ ਇਹ।
ਹਾਂਜੀ ਹਾਂ।
ਥਰਡ ਓਨਰ, 1,80,000 ਰੁਪਏ ਦੀ ਹੈ ਜੀ।
1 ਲੱਖ ਤੇ ਪੂਰੇ 80,000 ਦੀ i20 ਆਪਣੇ ਲਈ ਬਾਈ।
Punjab number.
ਆਹ ਸਵਿਫਟ।
ਇਹ ਆ ਗਈ ਜੀ 15 ਮਾਡਲ LDI, tour model ਚ ਜਿਹੜੀ ਆਈ ਸੀ ਉਹ ਸ਼ੇਪ ਹੈ ਇਹ।
ਠੀਕ ਹੈ, ਹਾਂਜੀ ਹਾਂਜੀ।
ਤੇ 2,25,000 ਦੀ ਸਿਰਫ। ਇਹ ਗੱਡੀ ਤੇ 2 ਲੱਖ ਦਾ ਲੋਨ ਮਿਲਦਾ ਇਹ ਗੱਡੀ।
2.25 ਲੱਖ। ਬੱਲੇ ਬੱਲੇ ਬੱਲੇ, ਲਓ ਜੀ, 25,000 ਦੇ ਕੇ ਕਾਰ ਮਿਲ ਜਾਣੀ ਆ।
ਹਾਂਜੀ
ਆਹ
ਹਾਂਜੀ ਹਾਂ। ਇਹ ਆ ਗਈ ਜੀ 2012 model Swift VDI, second owner, 88,000 ਚੱਲੀ, 2,90,000 ਰੁਪਏ ਦੀ।
290 ਆ ਕੀ ਹੈ?
ਆਹ ਦੇਖੋ ਜੀ, ਉਹ ਮਿਸਟਰ ਬੀਨ ਦੇਖਿਆ ਤੁਹਾਨੂੰ ਕਦੇ ਹੈਂ?
ਮੈਂ ਇਹ ਕਾਰ ਦਾ ਨਾਮ ਕੀ ਹੈ?
ਇਹ ਹੈਗੀ ਆ ਜੀ ਸਪਾਰਕ।
ਅੱਛਾ, ਇਹ ਅਪਗ੍ਰੇਡ ਵਰਜਨ ਹੈਗਾ ਹੈ।
ਇਹ ਜਿਹੜੀ ਮਿਸਟਰ ਬੀਨ ਕੋਲ ਹੁੰਦੀ ਨਿੱਕੀ ਜਿਹੀ ਕਾਰ ਦੇਖਣ ਨੂੰ ਹੀ ਲੱਗਦੀ ਹੈ ਨਾ, ਸਾਰੀ ਓਰੀਜਨਲ ਗੱਡੀ ਆ ਜੀ ਇਹ, 15 ਮਾਡਲ।
ਆ ਜੀ, ਜਿਨ੍ਹਾਂ ਦੇ ਘਰੇ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ, ਘੱਟ ਜਗ੍ਹਾ, ਤਾਂ ਆਹ ਕਾਰ ਲਿਜਾ ਸਕਦੇ ਆਪਾਂ।
ਬਹੁਤ ਕੰਪੈਕਟ ਕਾਰ ਹੈ, ਬਹੁਤ ਵਧੀਆ ਛੋਟੀ ਜਿਹੀ ਕਾਰ ਹੈ ਤੇ 1 ਲੱਖ ਤੁਹਾਨੂੰ ਇਹ 70,000 ਰੁਪਏ ਦੀ ਗੱਡੀ ਮਿਲ ਜੂ।
ਹੂੰ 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 170 ਦੇ ਵਿੱਚ 15 ਮਾਡਲ ਕਾਰ ਆ ਆ ਗਈ ਆਪਣੇ ਲਈ ਸੈਂਟਰੋ,
ਸੈਂਟਰੋ 1.25 ਦੀ ਤੁਹਾਨੂੰ ਪੈ ਜੂਗੀ ਜੀ ਇਹ ਵਿਦ ਪਾਸਿੰਗ।
1.25 ਲੱਖ ਰੁਪਈਆਂ ਦੀ ਪਾਸਿੰਗ ਹੈ ਵੀ।
9 ਮਾਡਲ, ਫਸਟ ਓਨਰ ਗੱਡੀ ਆ, ਮਤਲਬ ਸਾਨੂੰ ਗੱਡੀ ਫਸਟ ਓਨਰ ਹੈ।
ਹੂੰ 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 ਆ ਫਿਗੋ।
ਫੀਗੋ ਉਹ ਖੜਾ ਕੇ ਕਿ ਅਸੀਂ ਵੇਚਦੇ ਨਹੀਂ ਆ, ਹੁਣ ਮੈਂ ਦੱਸਾਂ।
ਅੱਛਾ, ਹਲੇ ਕਢਾ ਕੇ ਗਏ ਨੇ ਵੀ ਸੇਲ ਤੇ ਆ ਬਈ। ਤੇ ਆਹ
ਇਹ 2010 ਮਾਡਲ ਆ ਗਈ ਜੀ ਇਹ, 1,90,000 ਰੁਪਏ ਦੀ K10, ਛੋਟਾ ਜਿਹਾ ਬਜਟ 'ਚ।
190 ਦੇ ਵਿੱਚ। 2 ਲੱਖ ਰੁਪਈਏ ਦੇ ਬਜਟ 'ਚ ਆਪਣੇ ਲਵੇ ਘੱਟੋ ਘੱਟ 40 45 ਕਾਰਾਂ ਖੜੀਆਂ ਨੇ ਬਈ।
ਇਹ ਜਿਹੜੀ 18 ਮਾਡਲ ZDI ਹੈ ਜੀ, ਨਹੀਂ ਮਿਲਦੀ ਮਾਰਕੀਟ ਫਰੀ।
ਹਾਂ। ਹੂੰ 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 ਹੂੰ
ਚਲੋ ਡਿਜ਼ਾਇਰ ਸਾਡੇ ਕੋਲ ਖੜੀ ਹੈ, 6.5 ਮੰਗਦੇ ਆ ਤਾਂ 6.25 ਤੱਕ ਇਹਨੂੰ।
6.25 ਦੀ। ਹਾਂਜੀ, ਆਹ
ਇਹ ਆ ਗਈ ਜੀ i20, second owner ਗੱਡੀ ਹੈ, ਪੈਟਰੋਲ, 2,20,000 ਰੁਪਏ ਦੀ, 10 ਮਾਡਲ।
ਹੂੰ ਹੂੰ ਠੀਕ ਹੈ ਵੀਰੇ। ਤੇ ਆ ਆ ਗਈ ਆਪਣੀ ਫੋਰਚੂਨਰ ਇੱਕ ਹੋਰ ਖੜੀ, ਇਉਂ ਖੜੀ ਹੈ ਬਾਈ,
ਫੋਰਚੂਨਰ ਵਾਹ ਜੀ, ਉਹ ਖੜੀ ਹੈ ਕਿ ਅਸੀਂ ਵੇਚਦੇ ਨਹੀਂ, ਇਹਨੂੰ ਬਾਹਰ ਲਾ ਦਿਓ। ਅੱਛਾ।
ਗੇੜੀ ਮਰਵਾਓ ਤਾਂ ਖੜਾਉਣਾ ਮੈਨੂੰ।
ਇਹ ਦੇਖੋ ਜਮੀ ਨਵੀਂ ਗੱਡੀ ਆ ਇਹ, ਮੇਰੇ ਖਿਆਲ 10,000 ਵੀ ਨਹੀਂ ਚੱਲੀ ਹੋਣੀ ਇਹ।
ਹਾਂ, ਅੱਛਾ, 23,000 ਕਿਲੋਮੀਟਰ ਚੱਲੇ।
ਕਿੰਨੀ ਚੱਲ ਗਈ ਨਾ? 23 ਚਲਾ ਦੀ ਵੀ, 23 ਚਲਾ ਦੀ। ਚਲੋ 5000 ਚੱਲੀ ਗੱਡੀ ਸਾਡੇ ਅਸੀਂ ਦੇਖੀ ਆ ਇਹ।
ਠੀਕ ਹੈ।
21 ਮਾਡਲ VXI ਹੈ ਇਹ, 8,65,000 ਰੁਪਏ ਦੀ ਹੈ, ਜਮੀ ਨਵੀਂ ਗੱਡੀ ਆ, ਝਾਕਣ ਦੀ ਲੋੜ ਨਹੀਂ ਕਿਸੇ ਪਾਸੇ।
ਕੁਛ ਨਹੀਂ ਬਾਈ, ਇਹਦੇ ਟਰਾਈ ਲੈਣ ਦੀ ਲੋੜ ਨਹੀਂ, ਇਹੋ ਜਿਹੀ ਕਾਰ ਹੈ ਹਨਾ।
ਹਾਂ, ਮਰਾਜ਼ੋ ਆ ਗਈ ਜੀ ਇਹ 2020 ਮਾਡਲ, 6,25,000 ਰੁਪਏ ਦੀ ਰੇਂਜ, ਓਰੀਜਨਲ ਪੇਂਟ ਹੈ।
ਆਹ ਆ ਗਈ ਮਰਾਜ਼ੋ। ਹਾਂਜੀ ਹਾਂ। ਸਾਰਾ ਲੋਨ ਕਰਾ ਦੋਗੇ ਇਹਦੇ ਤੇ? ਸਾਰਾ ਲੋਨ ਕਰਾ ਦੋਗੇ?
6 ਤੱਕ ਕਰਾ ਦਾਂਗੇ, 6.25।
ਕਿੰਨਾ ਦੀ ਕਾਰ ਹੈ ਇਹ? 625 ਦੀ। ਸਿਰਫ 25,000 ਰੁਪਏ ਦੇਣਾ ਤੁਸੀਂ, ਆਹ ਕਾਰ ਤੁਹਾਨੂੰ ਮਿਲ ਜਾਣੀ ਹੈ ਬਾਈ ਹਨਾ। ਤੇ ਆਹ ਆ ਗਈ ਆਪਣੀ ਵੈਗਨਰ
ਵੈਗਨਾਰ ਜੀ 2012 ਮਾਡਲ ਹੈ ਇਹ, ਛੋਟੇ ਜਿਹੇ ਬਜਟ 'ਚ 1,90,95,000 ਦੀ।
190 95 ਦੇ ਵਿੱਚ ਬਾਈ। ਠੀਕ ਹੈ। ਆਹ
ਇਹ ਆ ਗਈ ਜੀ ਆਪਣੀ ਡਸਟਰ 2012, 3,20,000 ਰੁਪਏ ਦੀ।
ਹਾਂਜੀ, 3,20,000 ਦੀ ਕਾਰ ਬਈ।
ਇਹ ਜਿਹੜੀ ਗੱਡੀ ਆਈ ਹੈ ਜੀ, ਅੱਛਾ
ਲੋਨ ਹੋ ਜੂ?
ਇਹਦੇ
ਆਹ
ਅੱਛਾ, ਇਹ ਹੈਗੀ ਹੈ ਜੀ 2013 ਮਾਡਲ ਇਟੀਓਸ, 2,70,000 ਰੁਪਈਆ ਜੀ ਇਹਦਾ।
ਹਾਂਜੀ ਹਾਂ, 2,70,000 ਤੇ ਇਟਿਓਸ।
ਸੈਕੰਡ ਓਨਰ ਗੱਡੀ ਹੈ, ਵਧੀਆ ਕਾਰ।
ਠੀਕ ਹੈ ਜੀ। ਆਹ
ਇਹ ਆ ਗਈ ਡਿਜ਼ਾਇਰ VDI 13 model ਜੀ, 3 ਲੱਖ ਰੁਪਏ।
3 ਲੱਖ ਰੁਪਈਆ ਬਈ। ਤੇ ਆ ਆ ਗਈ
ਲੋਗਨ ਆ ਗਈ ਇਹ ਮੇਰੇ, ਇਹ ਆ ਗਈ 8 ਜਾਂ 9 ਮਾਡਲ ਲੋਗਨ ਹੈ ਇਹ, 7 ਮਾਡਲ, 7 ਮਾਡਲ ਹੈ ਜੀ ਇਹ, 28 ਤੱਕ ਪਾਸ ਹੈ, 1,10,000 ਰੁਪਏ ਦੀ, ਇੱਕੋ ਹੀ ਗੱਲ।
ਹਾਂ ਲੋਗਨ। ਠੀਕ ਹੈ। ਲੋਗਨ ਤੇ ਬਰੀਟੋ ਇਹ ਵੀ ਇੱਕੋ ਜਿਹੀਆਂ ਨੇ ਨਾ।
ਔਰ ਰੇਟ ਦੇਖੋ ਤੁਸੀਂ 1.10, ਸਕੂਟਰੀ ਨਹੀਂ ਆਉਂਦੀ TVS ਦੀ, ਡੀਜ਼ਲ ਵਾਲੀ ਗੱਡੀ ਦਵਾਂਗੇ।
ਸਹੀ ਗੱਲ ਆ ਬਈ ਹਨਾ। ਹੂੰ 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 ਤੇ ਆ ਅਮੇਜ਼ ਆ ਗਈ ਆਪਣੀ ਮਾਡਲ।
ਇਹ ਹੋ ਗਈ, ਆ ਗਈ ਜੀ ਅਮੇਜ਼ 290 ਦੀ, ਪੈਟਰੋਲ CNG, ਪੈਟਰੋਲ CNG ਵਾਲੀ ਆ।
ਹਾਂਜੀ, ਠੀਕ ਹੈ ਜੀ। ਤੇ ਆਹ ਵੈਂਟੋ 2.5 ਲੱਖ ਚ 12 ਮਾਡਲ, 12 ਮਾਡਲ ਆਹ।
ਵੈਂਟੋ ਆ ਗਈ ਜੀ 2.5 ਲੱਖ ਰੁਪਏ ਚ ਇਹ, 2012 ਮਾਡਲ। ਹਾਂਜੀ। ਸਿਆਜ਼ ਹੈ ਜੀ ਇਹ 5 ਲੱਖ ਰੁਪਏ ਦੀ ਰੇਂਜ, 2016 VDI plus ਹੈ।
ਹੂੰ ਹੂੰ ਠੀਕ ਹੈ ਬਾਈ। ਰੇਟ ਰੂਟ ਕਿਵੇਂ ਲੱਗ ਰਹੇ ਨਾਲ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਕਿੱਥੋਂ ਕਿੱਥੋਂ ਜੁੜਦੇ ਹੋ ਨਾ ਤੁਸੀਂ। ਜਿਵੇਂ ਅਸੀਂ ਹੈਗੇ PB 13 ਦੇ ਸੰਗਰੂਰ ਦੇ ਮਾਲਵੇ ਵਾਲੇ, ਤੇ ਤੁਸੀਂ ਕਿਹੜੇ ਹੋ ਮਾੜਾ ਇਹ ਵੀ ਕਮੈਂਟ ਕਰਕੇ ਦੱਸਿਆ ਕਰੋ ਹਨਾ, ਵੀ ਪਤਾ ਲੱਗਦਾ ਰਹਿੰਦਾ ਵੀ ਆਪਣੇ ਭਾਈ ਸਾਡੇ ਨਾਲ ਕਿੱਥੋਂ ਜੁੜੇ ਹੋਏ ਨੇ ਹਨਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਇੱਕ ਪਛਾਣ ਹੀ ਹੋ ਜਾਂਦੀ ਹੈ ਵੀ ਸਾਡੇ ਨਾਲ ਇੱਥੋਂ ਇੱਥੋਂ ਬੰਦੇ ਜੁੜੇ ਹੋਏ ਨੇ ਬਾਈ ਹਨਾ। ਤੇ ਆ ਆ ਗਈ।
ਇਹ 2012 ਮਾਡਲ ਹੈ ਜੀ, 1,10,000 ਰੁਪਏ ਦੀ ਰੇਂਜ ਠੀਕ ਹੈ।
ਹਾਂਜੀ।
ਤੇ K10 2000 ਇਹ ਹੈਗੀ ਆ 16 ਮਾਡਲ, 2,90,000 ਰੁਪਏ ਦੀ ਰੇਂਜ ਹੈ ਜੀ।
ਤੇ ਆ ਆ ਗਈ K10 16। ਠੀਕ ਹੈ ਵੀਰੇ। ਤੇ ਆਹ i20
ਵਧੀਆ ਕਾਰ ਆ। i20 ਇਹ ਸੇਲ ਹੋ ਗਈ ਜੀ।
ਸੇਲ ਹੋ ਗਈ। ਆਹ ਸਵਿਫਟ ਦੇਖੋ, ਸੋਹਣੀ ਦੇਖੋ ਕਿੰਨੀ ਲੱਗ ਰਹੀ, ਜਮੀ ਨਵੀਂ ਪਈ ਹੈ ਨਾ ਵੀਰੇ ਕਾਰ, ਪੈਟਰੋਲ ਚ ਇਹ।
ਤੇ ਨਵੀਂ ਨਵੀਂ ਗੱਡੀ ਹੈ ਜੀ, ਜਮੀ ਨਵੀਂ, ਜਮੀ ਨਵੀਂ, ਪੈਟਰੋਲ ਚ ਹੈ ਜੀ ਇਹ, ਆਲ ਓਰੀਜਨਲ ਹੈ।
ਹਾਂਜੀ, ਠੀਕ ਹੈ।
ਤੇ ਟਾਇਰ ਲਾਏ ਦੇਖੋ ਤੁਸੀਂ,
ਹੂੰ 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 ਲੈ।
ਜਿਹੜਾ ਕੋਈ ਕਾਰਬਨ ਸ਼ੇਡ ਦਾ ਸ਼ੌਕੀਨ ਆ ਨਾ ਬੰਦਾ, ਉਹਦੇ ਵਾਸਤੇ ਬੈਸਟ ਗੱਡੀ ਆ।
ਹੂੰ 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 ਇਹ ਚੀਜ਼ ਹੈ ਵੱਖਰੀ ਹੈ ਜੀ।
ਚੀਜ਼ ਹੀ ਵੱਖਰੀ ਆ, ਬਹੁਤ ਸੋਹਣੀ ਕਾਰ ਹੈ।
ਹਾਂ, ਆਹ ਆ ਗਈ ਵੀਰੇ।
ਤੇ ਇਹ 5,25,000 ਰੁਪਏ ਦੀ ਹੈ ਜੀ।
ਅੱਛਾ, ਉਹ 525 ਦੀ ਹੈ। ਤੇ ਆਹ?
ਇਹ ਆ ਗਈ ਜੀ, ਬਹੁਤ ਸੋਹਣੀ ਗੱਡੀ ਹੈ, 11 ਮਾਡਲ, ਇਹਦੀ ਵੀ ਸ਼ਾਇਦ ਡੀਲ ਹੋ ਜਾਵੇ।
ਹੂੰ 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 ਠੀਕ ਹੈ।
1,85,000 ਰੁਪਏ ਦੀ ਡਿਮਾਂਡ ਹੈ।
185 ਦੇ ਵਿੱਚ 11 ਮਾਡਲ ਬਾਈ।
ਬਹੁਤ ਸੋਹਣੀ ਕਾਰ ਹੈ, ਬਹੁਤ ਸੋਹਣੀ ਕਾਰ ਹੈ।
ਆ ਜਾਓ ਆ ਜਾਓ, ਹੋਰ ਵੀ ਬਹੁਤ ਕਾਰਾਂ ਖੜੀਆਂ ਨੇ ਬਾਈ ਹਨਾ, ਤੇ ਤੁਹਾਨੂੰ ਜਿੰਨੀਆਂ ਹੋ ਸਕੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਾਰਾਂ। ਅਗਲੀ ਕਾਰ ਆ ਗਈ ਸਵਿਫਟ ਆਪਣੇ ਲਵੇ, ਇਹ ਮੁੱਖ ਮੋੜ ਕੇ ਖੜਾ ਰੱਖੀ ਹੈ ਵੀਰੇ, ਕੀ ਗੱਲ?
ਇਹ ਟਰਾਈ ਲੈ ਕੇ ਆਈ ਹੈ, ਐਂ ਖੜੀ ਆ ਉਵੇਂ ਦੀ।
ਠੀਕ ਹੈ ਜੀ।
13 ਮਾਡਲ ਆ ਗੱਡੀ ਇਹ, ਸੈਕੰਡ ਓਨਰ ਆ ਤੇ ਸਾਢੇ ਅਲਾਏ ਵਧੀਆ ਪਏ ਨੇ ਪੂਰੇ।
ਹਾਂਜੀ ਹਾਂ, ਨਵੇਂ ਟਾਇਰ, ਅਲਾਏ ਸੋਹਣੇ। ਹਾਂਜੀ ਹਾਂ, 3,50,000 ਰੁਪਈਆਂ ਦੇ ਵਿੱਚ ਬਾਈ।
3.5 ਲੱਖ ਰੁਪਏ ਦੀ ਇਹ ਗੱਡੀ। ਹਾਂਜੀ ਹਾਂ, ਨੰਬਰ ਪੰਜਾਬ ਆ, ਦੇਖੋ ਓਰੀਜਨਲ ਪੰਜਾਬ ਨੰਬਰ ਦੀ ਗੱਡੀ ਆ। ਆਹ ਆਟੋਮੈਟਿਕ ਆ ਗਈ ਸਾਡੇ ਕੋਲ 18 ਮਾਡਲ ਸਵਿਫਟ,
ਅੱਛਾ, ਆ ਆ ਗਈ ਲੈ ਵੀ, ਆਹ ਬਹੁਤ ਸੋਹਣੀ ਕਾਰ ਆ ਬਾਈ, ਅਲਾਏ ਵੀ ਸੋਹਣੇ, ਗੱਡੀ ਵੀ ਸੋਹਣੀ, ਨੰਬਰ ਤੁਹਾਡਾ ਲੁਧਿਆਣੇ ਦਾ ਬਾਈ, 91 9140,
ਬਹੁਤ ਵਧੀਆ ਗੱਡੀ ਆ ਇਹ, 18 ਮਾਡਲ VDI automatic. ਹਾਂਜੀ ਹਾਂ, ਹਾਂਜੀ, 5,90,000 ਰੁਪਏ ਦੀ ਸਾਰੀ।
18 ਮਾਡਲ।
ਹਾਂਜੀ ਹਾਂ।
ਲੈ ਵੀ ਆ ਤੋਹਫਾ ਹੀ ਆ ਤੁਹਾਡੇ ਵਾਸਤੇ ਬਾਈ ਹਨਾ।
ਉਹ ਖਿੰਡਵੀ ਜੀ ਸਾਡੇ ਕੋਲ ਇੱਕ ਸਕਾਰਪੀਓ, ਉਧਰ ਵੀ ਦਿਖਾ ਦਈਏ।
ਸਕਾਰਪੀਓ ਆਓ ਸੀਗੇ ਬਾਈ, ਇੱਕ ਉਹ ਖਿੰਡਵੀਂ ਕਾਹਨੂੰ ਸੇਵਾਦਾਰ ਆ ਉਹ ਹੈ ਕਿ ਨਹੀਂ ਬਾਈ?
ਹਾਂ, ਬਿਲਕੁਲ ਜੀ ਬਿਲਕੁਲ।
ਤੇ ਸਕਾਰਪੀਓ ਦਿਖਾਣੇ, ਉਸ ਤੋਂ ਬਾਅਦ ਤੁਹਾਨੂੰ ਬਾਕੀ ਦਿਖਾ ਦਾਂਗੇ, ਕਿਉਂਕਿ ਨਹੀਂ ਫਿਰ ਅਸੀਂ ਅੱਗੇ ਲੰਘ ਜਾਂਗੇ। ਇਹ ਕਿਹੜਾ ਮਾਡਲ ਹੈ?
ਇਹ ਕੋ ਸਰ ਜੀ ਸਿਰਫ 30,000 ਚੱਲੀ ਹੋਈ ਆ, ਸਿਰਫ 30,000 ਚੱਲੀ ਆ, ਨਾਲ ਦੇ ਟਾਇਰ ਨੇ, ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ।
ਸਿਰਫ? ਹਾਂਜੀ, ਮਾਡਲ?
2019 ਮਾਡਲ ਹੈ, S11, ਤੇ ਗੱਡੀ ਦਾ ਰੇਟ ਆ 13.5 ਲੱਖ ਰੁਪਏ।
1350। ਲੈ ਵੀ ਚੱਲੀ ਵੀ ਕੁਛ ਨਹੀਂ ਬਈ, ਨਾਲ ਦੇ ਟਾਇਰਾਂ ਤੇ ਕਾਰ ਹਨਾ।
ਨਵੀਂ ਨਕੋਰਾ ਚਲਾਈ ਆ,
ਇੱਕ ਚਿੱਟੀ ਵੀ ਹੈ, ਇੱਕ ਕਾਲੀ ਵੀ ਹੈ, ਜਿਹੜੀ ਮਰਜ਼ੀ ਲੈ ਜਾਓ ਬਾਈ।
ਹੋਰ ਰਾਹ ਚ ਕਾਲੀ ਖੜੀ ਆ ਦੇਖੋ।
ਫੋਰਚੂਨਰਾਂ ਕਿੰਨੀਆਂ ਖੜੀਆਂ ਸਾਡੇ ਲਵੇ। ਤੁਸੀਂ ਆਓ ਸਹੀ ਇੱਕ ਵਾਰ, ਤੁਸੀਂ ਕਹੋਗੇ ਬਈ ਹਨਾ ਵੀ ਯਾਰ ਮੁੜੀਏ ਕਿਹੜੇ ਹਿਸਾਬ ਨਾਲ ਅਸੀਂ। ਬਸ ਇੱਕੋ ਹੀ ਹੀਲਾ ਹੋਊਗਾ ਵੀ ਉਹ ਗੱਡੀ ਲੈ ਕੇ ਜਾਣੀ ਪੈਣੀ ਹੈ।
ਸਹੀ ਗੱਲ।
ਤੇ ਆ ਆ ਗਈ ਉਸ ਤੋਂ ਬਾਅਦ ਆਪਣੇ ਲਵੇ ਮਾਡਲ।
ਇਹ ਖੜੀ ਆ ZDI 17 ਮਾਡਲ ਜੀ, 17 ਜੀ ZDI, 7 ਲੱਖ ਰੁਪਏ ਸਾਰੀ।
ਹਾਂਜੀ। ਹੂੰ ਹੂੰ 7 ਲੱਖ ਰੁਪਈਆ ਵੀਰੇ। ਆਹ ਆ ਗਈ।
ਹਾਂ, ਬਹੁਤ ਵਧੀਆ ਗੱਡੀ, ਸੈਕੰਡ ਓਨਰ ਹੈ।
ਹੂੰ ਹੂੰ
ਇਹ CNG ਵਾਲੀ ਹੈ ਜੀ, ਇਹ 4,25,000 ਰੁਪਏ ਦੀ, 18 ਮਾਡਲ i10 grand ਪੈਟਰੋਲ।
425। ਤੇ ਆਹ
ਇਹ ZDI ਆ ਗਈ ਜੀ 15 ਮਾਡਲ, 4.5 ਲੱਖ ਰੁਪਏ ਦੀ।
4.5 ਦੀ। ਆਹ?
ਇਹ ਆ ਗਈ ਜੀ 15 ਮਾਡਲ, 16 ਮਾਡਲ ਗੱਡੀ ਹੈ ਜੀ ਇਹ, 4.5 ਲੱਖ ਰੁਪਏ ਦੀ, PB 30 ਹੈ ਨਹੀਂ, HR 51।
ਹਾਂਜੀ, ਹੂੰ ਹੂੰ
ਤੇ ਇਹ ਆ ਗਈ 2011 ਮਾਡਲ ਗੱਡੀ ਜੀ, 1,40,000 ਰੁਪਏ ਦੀ।
140 ਦੇ ਵਿੱਚ ਬਈ।
ਹਾਂਜੀ, ਇਹ ਆ ਗਈ ਜੀ K10 2010 model, 190, 185 ਦੀ ਪੈ ਜੂਗੀ।
ਆਹ ਹੂੰ ਹੂੰ ਲਾਲ ਪਰੀ।
ਲਾਲ ਪਰੀ i20, ਲਾਲ ਰੰਗ ਦਾ ਕੋਈ ਹੈਗਾ ਸ਼ੌਕੀਨ ਤਾਂ।
ਹਾਂਜੀ।
ਇਹ 18 ਮਾਡਲ ਹੈ ਜੀ ਗੱਡੀ ਇਹ, ਤੇ ਸਪੋਰਟਸ ਮਾਡਲ ਜਾਂ 4.5 ਲੱਖ ਰੁਪਏ ਦੀ।
ਹੂੰ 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 450 ਦੇ ਵਿੱਚ ਬਈ।
ਹਾਂਜੀ ਹਾਂ।
ਕਲਰ ਸੋਹਣਾ ਹੈ, ਬਹੁਤ ਸੋਹਣਾ ਕਲਰ ਹੈ, ਉਹ ਬਲੈਕ ਦੇ ਨਾਲ ਕੰਬੀਨੇਸ਼ਨ ਵਧੀਆ ਬਣਾ।
ਲਓ ਜੀ, ਆਹ ਗੁਰਸ਼ਰਨ ਜੀ ਗੱਡੀ ਹੈ ਜਿਹੜੀ, ਇਹ ਆਟੋਮੈਟਿਕ ਹੈ, ਪਰ ਗੱਡੀ ਵੀ ਪੂਰੀ ਓਰੀਜਨਲ ਹੈ, ਪੇਂਟ ਵੀ ਕਿਤੋਂ ਨਹੀਂ, ਵਿਦ CNG ਵੀ ਹੈ, ਤੇ ਬਹੁਤ ਸੋਹਣੀ ਕਾਰ ਹੈ ਇਹ, ਟਾਇਰ ਟੂਰ ਨਵੇਂ ਨੇ, ਤੇ 1,30,000 ਰੁਪਏ ਦੀ ਸਾਰੀ।
ਅੱਛਾ, ਠੀਕ ਹੈ ਜੀ, ਓਕੇ, ਠੀਕ ਹੈ। 130 ਦੇ ਵਿੱਚ ਬਈ, ਠੀਕ ਹੈ ਜੀ,
ਜੇ ਕੋਈ ਘੱਟ ਰੇਟ 'ਚ ਆਟੋਮੈਟਿਕ ਗੱਡੀ ਮੰਗਦਾ, ਉਹਦੇ ਵਾਸਤੇ ਬੈਸਟ ਹੈ।
ਸਹੀ ਗੱਲ ਹੈ ਜੀ। ਆਹ
16 ਮਾਡਲ, ਨਾਲ ਦੇ ਟਾਇਰਾਂ ਵਾਲੀ ਗੱਡੀ ਆ ਇਹ, i10 Alto K10, ਤੇ 2,85,000 ਰੁਪਏ।
ਹੂੰ ਹੂੰ 285 ਦੇ ਵਿੱਚ ਬਈ। ਆਹ
ਇਹ ਆ ਗਈ ਜੀ 13 ਮਾਡਲ, 3.5 ਲੱਖ ਰੁਪਏ ਦੀ ਡਿਜ਼ਾਇਰ।
3.5 ਲੱਖ ਰੁਪਏ ਦੀ। ਆਹ ਵੀਰੇ।
ਇਹ ਆ ਗਈ ਜੀ 10 ਮਾਡਲ, 1,75,000 ਰੁਪਏ ਦੀ।
ਲੈ ਵੀ। ਤੇ ਆਹ ਟਾਟਾ ਦੀ।
ਇਹ ਆ ਗਈ ਜੀ ਟਿਆਗੋ, ਟਿਆਗੋ ਟਿਆਗੋ, ਇਹ ਹੈਗੀ ਆ 2018 ਮਾਡਲ ਜੀ, 3.5 ਲੱਖ ਰੁਪਏ ਦੀ।
ਹਾਂਜੀ ਹਾਂਜੀ, 350 ਦੇ ਵਿੱਚ ਬਈ। ਆਹ ਆ ਗਈ।
ਬਹੁਤ ਵਧੀਆ ਕਾਰ ਹੈ ਜੀ, ਬਹੁਤ ਵਧੀਆ ਕਾਰ।
ਹਾਂ ਹਾਂ ਹਾਂ
ਇਹ ਆ ਗਈ ਜੀ 2016 ਮਾਡਲ ਗੱਡੀ ਇਹ, ਇੱਕ 4.5 ਲੱਖ ਰੁਪਏ ਦੀ।
ਹੂੰ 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 4.5। ਆਹ ਦੇਖੋ, ਦੇਖੋ ਆਹ ਕੰਡੀਸ਼ਨ ਚੈੱਕ ਕਰ ਲਓ ਸਾਡੀਆਂ ਕਾਰਾਂ ਦੀ।
ਆਹ ਬੋਨਟ ਚੱਕਿਆ ਖੜਾ ਹੈ, ਸਾਰੀ ਸੀਲਡ ਦੇਖੋ ਗੱਡੀ ਹੈ ਜੀ। ਧੁੱਪ ਸੇਕਦੀ ਆ, ਵਿਟਾਮਿਨ ਡੀ ਲੈ ਰਹੀ ਆ ਅੰਦਰੋਂ।
ਵਿਟਾਮਿਨ ਡੀ ਲੈ ਰਹੀ ਹੈ ਇਹ। ਹਾਂਜੀ
ਤੇ 2014 ਮਾਡਲ ਇਹ ZDI ਹੈ ਜੀ ਇਹ, 4,40,000 ਰੁਪਏ ਦੀ।
ਹਾਂਜੀ, 4,40,000।
ਆਹ ਰਿਟਜ ਦੇਖੋ, ਬਹੁਤ ਸੋਹਣੀ ਕਾਰ, ਸੀਲਡ ਗੱਡੀ ਹੈ ਜਮੀ।
ਠੀਕ ਹੈ ਜੀ।
2011 ਮਾਡਲ ਤੇ 2,15,000 ਰੁਪਏ ਦੀ ਗੱਡੀ ਪੈ ਜੂਗੀ ਜੀ।
2.15। ਇਹਦੇ ਨਹੀਂ ਪਰਚੀ ਦਾ ਜੀ।
ਇਹਦੀ ਪਰਚੀ ਤਾਂ ਸਾਨੂੰ ਊਂ ਦੂਜੇ ਲੋਟ ਲਾਉਣੀ ਪਏ, ਪਤਾ ਨਹੀਂ ਕਿਹਦਾ ਖੜਾ ਹੈ ਲਵਾਰਸ, ਦੇਖ ਲਓ ਭਾਈ ਕਿਹਦਾ ਹੈਗਾ ਇਹ।
ਠੀਕ ਹੈ ਜੀ। ਆਹ ਹਾਂਜੀ,
ਇਹ ਹੈਗੀ ਹੈ 15 ਮਾਡਲ ਜੀ, ਇਹ 4,50,000 ਰੁਪਏ ਦੀ ਪੈ ਜੂਗੀ। ਇਹ 18 ਮਾਡਲ ਆ ਗਈ ਜੀ, ਆਟੋਮੈਟਿਕ ਆ ਇਹ, ਤੇ ਬਹੁਤ ਸੋਹਣੀ ਗੱਡੀ ਆ ਇਹ, ਤੇ ਗੱਡੀ ਦਾ ਰੇਟ ਹੈਗਾ 8.5, ਛੋਟਾ ਨੰਬਰ ਹੈ।
4.50 ਤੇ ਆਹ 8.5, PB 39 ਰਾਜਪੁਰੇ ਦਾ। ਆਹ
ਇਹ ਆ ਗਈ 18 ਮਾਡਲ ਜੀ, 8 ਲੱਖ ਰੁਪਏ ਜੀ, W5 XUV 500।
ਹਾਂਜੀ, 8 ਲੱਖ ਰੁਪਈਆ ਬਈ। ਹੂੰ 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 ਆਹ
ਵੈਗਨਆਰ ਜੀ ਇਹ ਆਪਣੇ ਕੋਲੇ ਹੈਗੀ ਆ, ਤੇ 3 ਕੁ ਲੱਖ ਰੁਪਏ ਦੀ ਪੈ ਜੂਗੀ ਜੀ NOC ਨਾਲ।
3 lakh ਰੁਪਈਆ ਦੇ ਵਿੱਚ ਬਈ। ਆਹ ਵੀਰੇ।
ਇਹ ਆ ਗਈ ਜੀ ਸਵਿਫਟ ਪੈਟਰੋਲ 2018 ਮਾਡਲ, 2020 ਮਾਡਲ, 5,70,000 ਰੁਪਏ ਦੀ।
ਓਕੇ, ਹਾਂਜੀ, 20 ਲੈ ਵੀ 20 ਮਾਡਲ 5,70,000 ਰੁਪਈਆ ਦੇ ਵਿੱਚ ਲਾਏ ਪਏ ਹੋਏ ਨੇ, ਵਧੀਆ ਕਾਰ ਹੈ ਯਾਰ।
ਆ ਲਾਏ ਪਏ ਹੋਏ ਨੇ ਦੇਖੋ।
ਆਹ
ਹਾਂ, ਇਹ ਆ ਗਈ ਜੀ ਈਓਨ, ਈਓਨ ਇਹ ਕਿੱਥੋਂ ਆ ਗਈ?
ਹੂੰ ਹੂੰ
12 ਮਾਡਲ ਗੱਡੀ ਹੈ ਜੀ ਇਹ, ਤੇ 1.5 ਲੱਖ ਰੁਪਏ ਦੀ ਸਾਰੀ।
ਠੀਕ ਹੈ, ਕਹਿੰਦੇ ਕਿੱਥੋਂ ਆ ਗਈ?
ਹੋਰ ਇਹ ਪਤਾ ਹੀ ਨਹੀਂ ਇਹਦਾ ਤਾਂ ਅੰਦਰ ਚਲੂ ਕੀ ਖੜੀ ਆ।
ਆਹ
ਤੇ 2011 ਮਾਡਲ ਵੈਂਟੋ 2.5 ਲੱਖ ਰੁਪਏ ਦੀ।
ਹਾਂਜੀ, 2.5 ਲੱਖ ਰੁਪਈਆ ਦੀ ਆ ਗਈ ਬਰੇਜ਼ਾ ਕਾਰ। ਇਹ ਕਿਹੜਾ ਮਾਡਲ ਹੈ ਆਪਣੇ ਲਵੇ?
ਇਹ 2018 ZDI plus ਹੈ ਇਹ, 7,70,000 ਰੁਪਏ ਦੀ।
18 18 ZDI। ਹਾਂਜੀ, 770 ਦੀ। ਲਾਏ ਇਹਨੂੰ ਸੋਹਣੇ ਪਾਏ ਹੋਏ ਨੇ ਬਈ, ਹਨਾ।
ਲਾਏ ਪੂਰੇ ਘੈਂਟ ਆ।
ਤੇ ਆਹ
ਇਹ ਆ ਗਈ ਜੀ 2014 ਮਾਡਲ SX, 3,90,000 ਰੁਪਏ ਜੀ।
ਹਾਂਜੀ, 390 ਦੇ ਵਿੱਚ ਬਈ, 14 ਮਾਡਲ, ਬਹੁਤ ਜਾਇਜ਼ ਰੇਟ ਹੈ ਨਾ।
14 ਮਾਡਲ ਗੱਡੀ ਹੈ ਜੀ ਇਹ। ਹਾਂਜੀ ਹਾਂ, ਗੱਡੀ ਵਧੀਆ ਲੱਗ ਰਹੀ ਹੈ।
ਲੈ ਵੀ 3,90,000 ਰੁਪਈਆ ਦੇ ਵਿੱਚ ਬਈ 14 ਮਾਡਲ ਕਾਰ, ਅਲਾਏ ਕਾਰ ਨੂੰ ਹੈਗੇ ਪੰਜਾਬ ਨੂੰ।
ਲਓ ਜੀ, ਪੈਟਰੋਲ ਵਾਲੀ ਆ ਗਈ ਜੀ ਇਹ ਆਪਣੀ ਅਲਟੋ 4 ਮਾਡਲ, 4 ਮਾਡਲ, ਵਾਹ ਜੀ ਵਾਹ ਬਾਈ, ਰੇਟ ਨਹੀਂ ਪਤਾ ਪਰ ਇਹਦਾ, ਗੁੰਮਨਾਮ ਹੈ ਇਹਦਾ।
ਲਾਸਟ ਕਾਰ ਇਹ ਅਲਟੋ, ਬੱਲੇ 4 ਮਾਡਲ ਹੈ, ਰੇਟ ਨਹੀਂ ਪਤਾ। ਇਹ ਲੱਖ ਤੋਂ ਥੱਲੇ ਆ ਇਹ।
ਬਸ।
ਹੈ।
ਸਵਿਫਟ ਆਈ ਇੱਕ ਆ ਦਿਖਾ ਦਿਓ ਲਾਸਟ ਕਾਰ। ਇਹ ਤਾਂ ਆਪਾਂ ਦਿਖਾਤੀ ਪਹਿਲਾਂ।
ਆ ਹੋ ਗਈ ਸੀ ਇਹਦਾ। ਅੱਛਾ,
ਹਾਂ, ਤੇ ਆ ਆ ਗਈ ਲਾਸਟ ਕਾਰ। ਲਓ ਬਾਈ ਮਿੱਤਰੋ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਹੁਣ ਆ ਜਾਓ ਅਮਰਗੜ੍ਹ ਬਾਈ। ਕਿਹੜਾ ਮਾਡਲ ਹੈ?
ਇਹ ਆ ਗਈ ਜੀ 2017 ਮਾਡਲ VDI। ਇਹ ਨਾ ਆਈ ਹੋਈ ਆ ਪਹਿਲਾਂ ਵੀ 5.5 ਦੀ ਆਈ ਹੋਈ ਆਪਾਂ ਨੇ।
ਠੀਕ ਹੈ, ਤੇ ਫਿਰ ਆ ਨਹੀਂ ਹੈ।
ਆ ਲਾਸਟ ਗੱਡੀ ਹੈ ਜੀ, 2011 ਮਾਡਲ ਗੱਡੀ ਹੈ ਜੀ ਇਹ, ਓਰੀਜਨਲ ਸਾਰੀ ਆ ਤੇ ਨੌ ਮੇਰੇ ਖਿਆਲ ਦੂਜੇ ਆ ਇਹ ਸ਼ਾਇਦ, ਦੂਸਰੇ ਨਾਮ ਤੇ ਆ, VDI ਆ।
ਹਾਂਜੀ ਹਾਂਜੀ ਹਾਂਜੀ, ਓਕੇ। ਹੂੰ ਹੂੰ ਹੂੰ
ਗੱਡੀ ਦਾ ਰੇਟ ਹੈ ਜੀ 2,25,000 ਰੁਪਏ ਸਰ।
2.25 ਲੱਖ ਰੁਪਏ।
ਬਹੁਤ ਸੋਹਣੀ ਗੱਡੀ।
ਲੈ ਵੀ ਤੇ ਬਈ ਆ ਜਾਓ ਫਿਰ, ਜੇ ਕਿਸੇ ਨੇ ਹੋਰ ਵੀ ਕੋਈ ਕਾਰ ਲੈਣੀ ਆ ਤਾਂ ਧੂਰੀ ਕਾਰ ਬਾਜ਼ਾਰ ਦੇ ਦਫ਼ਤਰ ਵੀ ਤੁਸੀਂ ਆ ਸਕਦੇ ਆਂਗੇ, ਅਮਰਗੜ੍ਹ, ਬਰਨਾਲਾ, ਪਹੀੜ ਤੇ ਸੰਗਰੂਰ। ਅਦਰਵਾਈਜ਼ ਸੰਡੇ ਨੂੰ ਮੇਲਾ ਲੱਗਦਾ ਹੁੰਦਾ ਇੱਥੇ ਦੂਸਰੇ ਨੂੰ ਹਰ ਮਹੀਨੇ ਦੇ, ਠੀਕ ਹੈ।
ਦੂਸਰਾ ਸੰਡੇ ਹੈ ਜੀ, ਮਹੀਨੇ ਦਾ ਦੂਸਰੇ ਸੰਡੇ।
ਆ ਜਾਓ ਫਿਰ ਨਵੀਆਂ ਕਾਰਾਂ ਲੈਣ ਵਾਸਤੇ, ਵਿਜ਼ਿਟ ਕਰ ਲਿਓ। ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਲੋਨ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਲੋਨ ਹੋ ਜੂ ਤੁਹਾਡਾ, ਠੀਕ ਹੈ। ਤੇ
ਯਕੀਨ ਮੰਨਿਓ, ਇੱਕ ਵੀ ਕਿਸੇ ਨੂੰ ਉਰੇ ਆ ਕੇ ਧੁੱਪ ਨਹੀਂ ਲੱਗਦੀ।
ਇਹ ਤਾਂ ਗੱਲ ਹੈ ਵੀਰੇ ਹਨਾ, ਹਾਲ ਤੱਕ ਪਸੀਨਾ ਨਹੀਂ ਆਇਆ। ਚੱਲੀਏ ਫਿਰ ਵੀਰ ਆਪਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂ, ਠੀਕ ਹੈ ਜੀ।